ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ, ਗਰੇਵਾਲ ਮੁਰਦਾਬਾਦ, ਗਰੇਵਾਲ ਮੁਰਦਾਬਾਦ।
ਮੈਂ ਇਹ ਸਮਝਦਾ ਕਿ ਜਿੰਨੀਆਂ ਸਹੂਲਤਾਂ ਕਿਸਾਨ ਨੂੰ ਸਰਕਾਰ ਦੇਣਾ ਚਾਹੁੰਦੀ ਸੀ, ਉਹ ਆ ਜਿਹੜੇ ਅੰਦੋਲਨਕਾਰੀ ਨੇ, ਇਹਨਾਂ ਨੇ ਨਹੀਂ ਹੋਣ ਦਿੱਤੀਆਂ।
ਹੁਣ ਵੋਟ ਦੀ ਚੋਟ ਸਾਡਾ ਹੱਕ ਹੈ ਲੋਕਾਂ ਨੂੰ ਦੱਸਣਾ ਵੀ ਇਹਨਾਂ ਨੂੰ, ਕਾਤਲਾਂ ਨੂੰ, ਕਿਸਾਨਾਂ ਦਿਆਂ ਨੂੰ ਵੋਟਾਂ ਨਾ ਪਾਇਓ।
ਇਸ ਵੇਲੇ ਅੰਦੋਲਨ ਕਰਨ ਦਾ, ਜਿੰਦਾਬਾਦ ਮੁਰਦਾਬਾਦ ਕਰਨ ਦਾ ਕੀ ਫਾਇਦਾ? ਇਹਦਾ ਮਤਲਬ ਤਾਂ ਅਸੀਂ ਮਾਹੌਲ ਹੀ ਖਰਾਬ ਕਰਦੇ ਹਾਂ, ਹੋਰ ਅਸੀਂ ਕੀ ਕਰਦੇ ਹਾਂ?
ਜੇ ਹੋਰ ਨਹੀਂ ਕਰ ਸਕਦੇ, ਮਲੇਰਕੋਟਲੇ ਵਾਲਿਆਂ ਦਾ ਹਾਂ ਦੇ ਨਾਰੇ ਨੂੰ ਹੀ ਆਪਾਂ ਕਿੰਨਾ ਮੰਨਦੇ ਆ। ਇਹ ਉਹ ਅਗੇਂਸਟ ਬੋਲਣ ਦੀ ਬਜਾਏ ਹਾਂ ਦਾ ਨਾਰਾ ਹੀ ਮਾਰ ਦਿੰਦੇ ਸਾਡੇ ਹੱਕ 'ਚ, ਸਿਰਫ ਕਹਿ ਹੀ ਦਿੰਦੇ ਵੀ ਨਹੀਂ, ਇਹ ਗਲਤ ਕਰ ਰਹੀ ਹੈ ਬੀਜੇਪੀ, ਨਹੀਂ ਕਰਨਾ ਚਾਹੀਦਾ।
ਇਹ ਕਿਸਾਨ ਨਹੀਂ ਇਹੋ ਜਿਹਾ ਕੁਝ ਕਰਦਾ, ਇਹ ਜਥੇਬੰਦੀਆਂ ਵਾਲੇ ਕਰਦੇ ਆ, ਕਿਉਂਕਿ ਇਹਨਾਂ ਦਾ ਆਪਦਾ ਸਿਆਸਤ ਨਾਲ ਸੰਬੰਧ ਆ।
ਜਿਹੜਾ ਪ੍ਰਸ਼ਾਸਨ ਕਿਹਦੇ ਕਹਿਣ 'ਚ ਚੱਲਦਾ ਜੀ? ਜੇ ਇਹਨਾਂ ਦੇ ਆਖੇ 'ਚ ਹੀ ਨਹੀਂ ਪ੍ਰਸ਼ਾਸਨ, ਤਾਂ ਕਿਸੇ ਹੋਰ ਨੂੰ ਰਾਜ ਕਰਨ ਦੇਣ ਜਿਨ੍ਹਾਂ ਦੇ ਆਖੇ 'ਚ ਰਹੇ।
ਇੱਥੇ ਪ੍ਰਦਰਸ਼ਨ ਕਰਨ ਦਾ ਕੀ ਫਾਇਦਾ? ਮੇਰੇ ਨਾਲ ਆਉਣ, ਆ ਕੇ ਬੈਠ ਕੇ ਗੱਲ ਕਰ ਲੈਣ। ਜੇ ਕੋਈ ਸਾਡੀ ਗਲਤੀ ਹੈ, ਅਸੀਂ ਮਾਫੀ ਮੰਗ ਲਾਂਗੇ। ਭਾਈ, ਅਸੀਂ ਕੋਈ ਗਲਤ ਕੰਮ ਕਰਤਾ ਤਾਂ ਅਸੀਂ ਮਾਫੀ ਮੰਗਾਂਗੇ। ਜੇ ਆਹ ਰੌਲਾ ਰੱਪਾ ਪਾਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈ।
ਸਾਡੀ ਜੇ ਜਿਵੇਂ ਇੰਨੀ ਆਸਾਨੀ ਨਾਲ ਕਹਿੰਦੇ ਨੇ ਆ ਕੇ ਗੱਲ ਦੱਸਣ, ਜੇ ਇੰਨੀ ਆਸਾਨੀ ਨਾਲ ਸਾਡੀ ਗੌਰਮੈਂਟ ਗੱਲ ਸੁਣਨ ਲੱਗ ਜਾਵੇ ਤਾਂ ਕੀ ਕਹਿਣੇ ਜੀ।
ਸਾਡਾ ਤਾਂ ਕੋਈ ਰੌਲਾ ਨਹੀਂ ਇਹਨਾਂ ਨਾਲ। ਦੋ ਜਥੇਬੰਦੀਆਂ ਅਲੱਗ-ਅਲੱਗ ਹੋ ਗਈਆਂ, ਇੱਕ ਗੈਰ ਰਾਜਨੀਤਿਕ ਹੋ ਗਏ, ਰਾਜਨੀਤਿਕ ਹੋ ਗਏ।
ਮਰੇ ਸਰਕਾਰ ਤਾਂ ਨਹੀਂ ਹੈਗੀ, ਹੁਣ ਤਾਂ ਅਸਲ ਟਾਈਮ ਹੈ, ਵੋਟਾਂ ਦਾ ਟਾਈਮ ਹੈ। ਜੇ ਹੁਣ ਲੋਕਾਂ 'ਚ ਅਸੀਂ ਆਪਣੀ ਗੱਲ ਲਿਜਾਵਾਂਗੇ ਤਾਂ ਬੀਜੇਪੀ ਨੂੰ ਵੋਟਾਂ ਨਹੀਂ ਪੈਣਗੀਆਂ, ਨਹੀਂ ਤਾਂ ਬੀਜੇਪੀ ਨੂੰ ਵੋਟਾਂ ਪਾ ਕੇ ਜਾਂ ਸਰਕਾਰ ਆ ਜਾਂਦੀ ਆ, 5 ਸਾਲ ਇਹ ਸੁਣਦੇ ਨਹੀਂ, ਹੁਣ ਟਾਈਮ ਨਹੀਂ ਹੈਗਾ।
ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ, ਗਰੇਵਾਲ ਮੁਰਦਾਬਾਦ, ਗਰੇਵਾਲ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਬੀਜੇਪੀ ਦੇ ਸੀਨੀਅਰ ਆਗੂ ਗਰੇਵਾਲ ਸਾਹਿਬ ਇੱਥੇ ਪਹੁੰਚੇ ਨੇ। ਸੋ ਗੱਲ ਕਰਦੇ ਹਾਂ, ਡਕੌਂਦਾ ਪਿੰਡ ਦੇ ਵਿੱਚ ਪਹੁੰਚੇ ਨੇ, ਅਜੇਪਾਲ ਸਿੰਘ ਸੰਧੂ ਦੇ ਘਰ ਪਹੁੰਚੇ ਨੇ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸ ਤਰ੍ਹਾਂ ਦਾ ਜਿਹੜਾ ਚੋਣ ਪ੍ਰਚਾਰਾ ਚੱਲ ਰਿਹਾ ਹੈ, ਅੱਗੇ ਪੰਜਾਬ ਵਾਸਤੇ ਕੀ ਕੀ ਜਿਹੜਾ ਸਹੂਲਤਾਂ ਨੇ ਪੰਜਾਬ ਨੂੰ ਦੇਣ ਦੇ ਲਈ ਬੀਜੇਪੀ ਤਿਆਰੀ ਕਰ ਰਹੀ ਹੈ, ਜੇ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਾਉਣ ਦੇ ਲਈ ਕੀ ਉਪਰਾਲੇ ਨੇ ਜਿਹੜੇ ਕੀਤੇ ਜਾ ਰਹੇ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਗਰੇਵਾਲ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ, ਲੋਕ ਸਭਾ ਚੋਣਾਂ ਦਾ ਪ੍ਰਚਾਰ ਆ ਚੱਲ ਰਿਹਾ ਏ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਕੀ ਕੀ ਪੰਜਾਬ ਵਾਸਤੇ ਸਹੂਲਤਾਂ ਦੇਣ ਲਈ ਅੱਗੇ ਸੋਚ ਰਹੀ ਹੈ ਪਾਰਟੀ?
ਦੇਖੋ, ਮੋਦੀ ਜੀ ਤਾਂ ਪੂਰੇ ਦੇਸ਼ ਦੇ ਵਿਕਾਸ ਦੀ ਗੱਲ ਕਰਦੇ ਆ। ਜਦੋਂ ਦੇਸ਼ ਦਾ ਵਿਕਾਸ ਹੋਊ, ਪੰਜਾਬ ਦਾ ਵੀ ਉਹਦੇ 'ਚ ਹੀ ਹੋਣਾ।
ਜੀ।
ਠੀਕ ਹੈ। ਔਰ ਮੈਂ ਇਹ ਸਮਝਦਾ ਕਿ ਜਿੰਨੀਆਂ ਸਹੂਲਤਾਂ ਕਿਸਾਨ ਨੂੰ ਸਰਕਾਰ ਦੇਣਾ ਚਾਹੁੰਦੀ ਸੀ, ਉਹ ਆ ਜਿਹੜੇ ਅੰਦੋਲਨਕਾਰੀ ਨੇ ਇਹਨਾਂ ਨੇ ਨਹੀਂ ਹੋਣ ਦਿੱਤੀਆਂ। ਹੁਣ ਤੁਸੀਂ ਦੇਖੋ ਵੀ ਜਿਹੜੇ ਆ ਓਪਨ ਮੰਡੀ 'ਚ ਵੀ ਜੇ ਕੀਮਤ ਜ਼ਿਆਦਾ ਮਿਲਦੀ ਆ ਤਾਂ ਉਹਦਾ ਕੋਈ ਨੁਕਸਾਨ ਨਹੀਂ ਹੈ। ਫਿਰ ਸਾਡੇ ਮਿਨਿਸਟਰਾਂ ਨੇ ਇਹ ਕਿਹਾ ਵੀ ਤੁਸੀਂ ਹੋਰ ਕਿਹੜੀਆਂ ਕਿਹੜੀਆਂ ਫਸਲਾਂ ਬੀਜਣੀਆਂ ਚਾਹੁੰਦੇ ਦੱਸੋ।
ਜੀ।
ਇਹਨਾਂ ਨੇ 5 ਫਸਲਾਂ ਦੱਸੀਆਂ, ਪੰਜਾਂ ਦੇ ਰੇਟ ਤੈਅ ਕਰਤੇ, ਪੰਜਾਂ ਦਾ ਹੀ ਕੰਟਰੈਕਟ ਕਰਨ ਨੂੰ ਕਹਿਤਾ ਕਿ ਵੀ ਅਸੀਂ ਚੱਕਾਂਗੇ।
ਜੀ।
ਹੋਰ ਵੀ 5-7 ਬੀਜਣੀਆਂ ਚਾਹੁੰਦੇ ਨੇ ਉਹ ਦੱਸ ਦੇਣ। ਠੀਕ ਹੈ। ਤਾਂ ਕਿਸਾਨ ਦਾ ਜ਼ਮੀਨ ਹੇਠਲਾ ਪਾਣੀ ਜਿਹੜਾ ਉਹ ਬਹੁਤ ਜ਼ਿਆਦਾ ਨੀਚੇ ਜਾ ਰਿਹਾ ਉਹ ਸਭ ਤੋਂ ਬੜੀ ਸਮੱਸਿਆ ਹੋਣ ਵਾਲੀ ਆ।
ਜੀ।
ਉਹਦੇ ਨਾਲ ਬਿਮਾਰੀਆਂ ਵੀ ਹੁੰਦੀਆਂ, ਉਹਦੇ ਨਾਲ ਫਸਲਾਂ ਦਾ ਵੀ ਠੀਕ ਨਹੀਂ ਹੁੰਦਾ।
ਹੂੰ।
ਤੇ ਉਹ ਪਾਣੀ ਉੱਪਰ ਲੈਵਲ ਕਿਵੇਂ ਆਵੇ ਉਹਦਾ ਵਾਟਰ ਟੇਬਲ ਜਿਹੜਾ ਉਹਦੇ ਲਈ ਜਿਹੜਾ ਇਹ ਆ ਜਿਹੜੀਆਂ ਜ਼ਿਆਦਾ ਪਾਣੀ ਲੈਂਦੀਆਂ ਨੇ ਫਸਲਾਂ, ਜਿਸ ਤਰ੍ਹਾਂ ਝੋਨਾ ਹੈਗਾ, ਉਹ ਨਾ ਬੀਜੀਆਂ ਜਾਣ, ਉਹਦੀ ਜਗ੍ਹਾ ਦੂਜੀਆਂ ਫਸਲਾਂ ਜਿਹੜੀਆਂ ਬੀਜਣੀਆਂ ਚਾਹੁੰਦੇ ਨੇ ਉਹ ਵੀ ਸਰਕਾਰ ਖਰੀਦਣ ਨੂੰ ਤਿਆਰ ਆ।
ਜੀ, ਹੂੰ। ਹੂੰ।
ਠੀਕ ਹੈ ਨਾ। ਤੇ ਇਹ ਹੁਣ ਜੇ ਇਸ ਤਰ੍ਹਾਂ ਅਸੀਂ ਜਿੰਦਾਬਾਦ ਮੁਰਦਾਬਾਦ ਕਰਦੇ ਰਹਾਂਗੇ, ਬੈਠ ਕੇ ਆਪਸ 'ਚ ਗੱਲ ਹੀ ਨਹੀਂ ਕਰਾਂਗੇ, ਤੇ ਉਹਦੇ ਨਾਲ ਕਿਸਾਨ ਦਾ ਨੁਕਸਾਨ ਹੁੰਦਾ।
ਹੂੰ।
ਤੇ ਜੇ ਅਸੀਂ ਹੁਣ ਮੇਰੀ ਗੱਲ ਸੁਣੋ, ਇਸ ਵੇਲੇ ਕੋਈ ਸਰਕਾਰ ਨਹੀਂ ਹੈ ਇਸ ਵੇਲੇ ਇਲੈਕਸ਼ਨ ਕਮਿਸ਼ਨ ਦੀ ਸਰਕਾਰ ਹੈ।
ਜੀ, ਹੂੰ।
ਕੋਈ ਸਰਕਾਰ ਵੀ ਜਦੋਂ ਨਵੀਂ ਬਣੂਗੀ ਉਹੀ ਤਾਂ ਕੋਈ ਨੋਟੀਫਿਕੇਸ਼ਨ ਜਾਰੀ ਕਰੂ।
ਜੀ।
ਹੁਣ ਇਸ ਵੇਲੇ ਅੰਦੋਲਨ ਕਰਨ ਦਾ, ਜਿੰਦਾਬਾਦ ਮੁਰਦਾਬਾਦ ਕਰਨ ਦਾ ਕੀ ਫਾਇਦਾ?
ਹੂੰ।
ਇਹਦਾ ਮਤਲਬ ਤਾਂ ਅਸੀਂ ਮਾਹੌਲ ਹੀ ਖਰਾਬ ਕਰਦੇ ਹਾਂ, ਹੋਰ ਅਸੀਂ ਕੀ ਕਰਦੇ ਹਾਂ?
ਜੀ।
ਇਹ ਕਿਸਾਨ ਨਹੀਂ ਇਹੋ ਜਿਹਾ ਕੁਝ ਕਰਦਾ, ਇਹ ਜਥੇਬੰਦੀਆਂ ਵਾਲੇ ਕਰਦੇ ਆ, ਕਿਉਂਕਿ ਇਹਨਾਂ ਦਾ ਆਪਦਾ ਸਿਆਸਤ ਨਾਲ ਸੰਬੰਧ ਆ।
ਇਹ ਸਿਆਸਤ ਦੇ ਨਾਲ ਜੁੜ ਕੇ ਇਹ ਕੰਮ ਕਰ ਰਹੇ ਨੇ ਜੀ, ਵਿਰੋਧੀ ਪਾਰਟੀਆਂ ਕਰਾ ਰਹੀਆਂ ਨੇ।
ਤੇ ਹੋਰ ਕੌਣ ਕਰ ਰਿਹਾ?
ਹੂੰ।
ਨਹੀਂ ਤਾਂ ਇਸ ਵੇਲੇ ਕੀ ਚੱਕਰ ਆ?
ਜੀ।
ਇਸ ਵੇਲੇ ਤਾਂ ਸਰਕਾਰ ਹੀ ਨਹੀਂ, ਅਸੀਂ ਵੀ ਨਹੀਂ ਕੁਝ ਕਰ ਸਕਦੇ, ਦੂਜੇ ਵੀ ਨਹੀਂ ਕਰ ਸਕਦੇ।
ਹੂੰ।
ਇਸ ਵੇਲੇ ਤਾਂ ਇਲੈਕਸ਼ਨ ਕਮਿਸ਼ਨ ਕਰੂ ਨਾ।
ਹੂੰ।
ਤੇ ਜਦੋਂ ਸਾਡੀ ਸਰਕਾਰ ਬਣ ਜੂ, ਸਾਡੇ ਨਾਲ ਬੈਠ ਕੇ ਗੱਲ ਕਰਨ, ਜੋ ਜੋ ਅਸੀਂ ਕਰ ਸਕਦੇ ਹਾਂ ਉਹ ਕਰਾਂਗੇ।
ਉਹ ਕਹਿ ਰਹੇ ਨੇ ਜੀ ਜਿਹੜਾ ਪਹਿਲੇ ਦੌਰ ਦਾ ਅੰਦੋਲਨ ਚੱਲਿਆ ਉਹਦੇ ਵਿੱਚ ਜੋ ਵਾਅਦੇ ਕੀਤੇ ਸੀਗੇ ਉਹ ਨਹੀਂ ਪੂਰੇ ਹੋਏ, ਉਹਨੂੰ ਮੇਨ ਰੱਖ ਕੇ ਚੱਲ ਰਹੇ ਨੇ ਅੱਗੇ।
ਉਹਦੇ 'ਚ ਕਿਹੜਾ ਵਾਅਦਾ ਜੀ, ਤੁਸੀਂ ਮੈਨੂੰ ਦੱਸੋ ਕਿਹੜਾ ਵਾਅਦਾ ਨਹੀਂ ਪੂਰਾ ਕੀਤਾ?
ਜੀ। ਲਖੀਮਪੁਰ ਦੇ ਖੀਰੀ ਦੇ ਦੋਸ਼ੀ ਨੇ ਜਿਹੜੇ, ਉਹਨਾਂ ਨੂੰ ਸਜ਼ਾ ਨਹੀਂ ਦਿੱਤੀ ਗਈ। ਹੋਰ ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਉਹ ਤੁਸੀਂ ਜਾਣਦੇ ਹੋ, ਉਹ ਜਿਹੜੇ ਮੰਗ ਰਹੇ ਨੇ।
ਹੋਰ ਮੰਗ ਵੀ ਦੱਸ ਦਿਓ, ਲਖੀਮਪੁਰ ਖੀਰੀ ਤਾਂ ਮੈਂ ਦੱਸ ਦੂੰਗਾ।
ਜੀ, MSP ਤੇ ਗਾਰੰਟੀ ਜਾਂ ਜਿਹੜੇ ਕਿਸਾਨ। ਹਾਂਜੀ
ਸੁਣੋ, MSP ਦਾ ਇਹਨਾਂ ਨੇ ਰਾਜੇਵਾਲ ਜੀ, ਉਗਰਾਹਾਂ ਸਾਹਿਬ ਤੇ ਬਾਕੀ ਵੀ ਜਿੰਨੇ ਆ, ਉਹਨਾਂ ਨੇ ਆਪ ਬਿਆਨ ਦਿੱਤਾ ਕਿ MSP ਤਾਂ ਉਸ ਵੇਲੇ ਸਾਡੇ ਏਜੰਡੇ ਤੇ ਨਹੀਂ ਸੀ।
ਹੂੰ। ਜੀ।
ਸਾਡੇ ਤਾਂ ਤਿੰਨ, ਅਸੀਂ ਕਹਿੰਦੇ ਸਾਡੇ ਵਧੀਆ ਕਾਨੂੰਨ ਸੀ, ਇਹ ਕਹਿੰਦੇ ਕਾਲੇ ਕਾਨੂੰਨ ਸੀ।
ਹੂੰ।
ਅਸੀਂ ਉਹ ਵਾਪਸ ਲੈ ਲਏ ਹੱਥ ਜੋੜ ਕੇ, ਭਾਈ ਅਸੀਂ ਤੁਹਾਨੂੰ ਸਮਝਾ ਨਹੀਂ ਪਾਏ, ਅਸੀਂ ਵਾਪਸ ਲੈਂਦੇ ਹਾਂ।
ਹੂੰ। ਜੀ।
ਠੀਕ ਹੈ।
ਜੀ।
ਇਹ ਚੀਜ਼ਾਂ ਬਾਕੀ ਤਾਂ ਏਜੰਡੇ ਤੇ ਹੀ ਨਹੀਂ ਸੀ ਉਹਨਾਂ ਦੇ, ਆਪ ਹੀ ਕਹਿੰਦੇ, ਮੈਂ ਤਾਂ ਨਹੀਂ ਕਹੀ ਇਹ ਗੱਲ, ਠੀਕ ਹੈ।
ਹਾਂਜੀ।
ਤੇ ਰੌਲਾ ਵੀ ਆਪਸ 'ਚ ਇਹਨਾਂ ਦਾ, ਸਾਡਾ ਤਾਂ ਕੋਈ ਰੌਲਾ ਨਹੀਂ ਇਹਨਾਂ ਨਾਲ। ਦੋ ਜਥੇਬੰਦੀਆਂ ਅਲੱਗ-ਅਲੱਗ ਹੋ ਗਈਆਂ, ਇੱਕ ਗੈਰ ਰਾਜਨੀਤਿਕ ਹੋ ਗਏ, ਰਾਜਨੀਤਿਕ ਹੋ ਗਏ।
ਜੀ।
ਅੱਛਾ, ਮੈਂ ਇਹਨਾਂ ਨੂੰ ਕਹਿੰਦਾ ਸੀ, ਮੈਂ ਭਾਈ ਤੁਸੀਂ ਅੱਗੇ ਜਾ ਕੇ ਇਲੈਕਸ਼ਨ ਵੀ ਲੜੋਗੇ, ਤੁਹਾਡੀਆਂ ਜ਼ਮਾਨਤਾਂ ਵੀ ਜ਼ਬਤ ਹੋਣਗੀਆਂ।
ਜੀ।
ਅਸੀਂ ਤਾਂ ਕਹਿੰਦੇ ਹੁਣ ਵੀ ਇਲੈਕਸ਼ਨ ਲੜ ਲੈਣ ਜੇ ਪੰਜਾਬ 'ਚ ਟਾਈਮ ਹੈਗਾ ਲੜਨ, ਤੇ ਜੇ ਪਬਲਿਕ ਇਹਨਾਂ ਦੀ ਗੱਲ ਨੂੰ ਸੁਣਦੀ ਹੈ ਤਾਂ ਇਹਨਾਂ ਨੂੰ ਵੋਟਾਂ ਵੀ ਤਾਂ ਪਾਊਗੀ।
ਹੂੰ ਹੂੰ
ਇਸ ਕਰਕੇ ਇਹ ਠੀਕ ਨਹੀਂ ਹੈ। ਇਹ ਤਾਂ ਜੋ ਜੋ ਪੰਜਾਬ ਦਾ ਵਿਕਾਸ ਕਰਨਾ, ਅਸੀਂ ਸ਼ਾਇਦ ਪੰਜਾਬ ਦਾ ਹਿੱਤ ਸਾਨੂੰ ਇਹਨਾਂ ਤੋਂ ਜ਼ਿਆਦਾ ਹੋਵੇ, ਇਹੋ ਜਿਹੀ ਕੋਈ ਗੱਲ ਨਹੀਂ।
ਜੀ।
ਅਸੀਂ ਵੀ ਕਿਸਾਨ ਹੀ ਆ, ਕਿਤੋਂ ਬਾਹਰੋਂ ਨਹੀਂ ਆਏ, ਇੱਥੋਂ ਦੇ ਰਹਿਣ ਵਾਲੇ ਆ।
ਜੀ।
ਤੇ ਇਹ ਇਸ ਤਰ੍ਹਾਂ ਹੱਲਾ ਗੁੱਲਾ ਕਰਕੇ ਕੁਛ ਨਹੀਂ ਲੱਭਦਾ ਇਹਦੇ 'ਚ।
ਜੀ।
ਹੁਣ ਤੁਸੀਂ ਮੇਰੀ ਗੱਲ ਸੁਣੋ, ਜੇ ਦੋ ਆਦਮੀਆਂ ਦਾ ਜ਼ਮੀਨ ਦਾ ਝਗੜਾ ਹੋਊ, ਉਹਦੇ 'ਚ ਵੀ ਇਹ ਪੈ ਜਾਂਦੇ ਆ।
ਹੂੰ
ਕਈਆਂ 'ਚ ਤਾਂ ਮੈਨੂੰ ਪੁਲਿਸ ਨੂੰ ਕਹਿਣਾ ਪੈਂਦਾ। ਉਹ ਸਾਡਾ ਰੁਲਦੂ ਸਿੰਘ ਮਾਨਸਾ, ਉਹ 5-7 ਕਿਲੋਮੀਟਰ 'ਚ ਆ ਉਹਦੀ ਜਥੇਬੰਦੀ।
ਹੂੰ ਜੀ।
ਉਹ ਲੋਕਾਂ ਦੀਆਂ ਜ਼ਮੀਨਾਂ ਤੇ ਇੱਥੇ ਕਬਜ਼ਾ ਕਰਵਾ ਲਓ, ਉੱਥੇ ਕਰਵਾ ਲਓ, ਉੱਥੇ ਛੁਡਵਾ ਦਿਓ। ਇਹ ਕੋਈ ਕਿਸਾਨ ਜਥੇਬੰਦੀ ਦਾ ਕੰਮ ਆ?
ਹੂੰ
ਕਿਸਾਨਾਂ ਦੀ ਜਿਹੜੀ ਮੰਗ ਆ ਉਹ ਦੱਸੋ।
ਜੀ।
ਤੁਸੀਂ ਇਹੋ ਜਿਹੇ ਰੌਲਿਆਂ 'ਚ ਪਏ ਹੋਏ ਆ, ਇਹ ਨਹੀਂ ਪੈਣਾ ਚਾਹੀਦਾ।
ਤੇ ਇਹ ਵੀ ਕਹਿ ਰਹੇ ਨੇ ਜੀ ਕਿ ਦਿੱਲੀ ਜਾਣਾ ਸਾਡਾ ਸੰਵਿਧਾਨਕ ਹੱਕ ਆ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਸਾਡੇ ਤੇ ਅੱਤਿਆਚਾਰ ਕੀਤਾ ਗਿਆ, ਇਦਾਂ ਦਾ ਪ੍ਰਚਾਰ ਕਰ ਰਹੇ ਨੇ।
ਉਹ ਵੀ ਮੈਂ ਦੱਸ ਦਿੰਦਾ, ਸੁਣ ਲਓ।
ਹੂੰ
ਦਿੱਲੀ ਆ ਹੁਣ ਜਾ ਕੇ ਰੈਲੀ ਕਰਕੇ ਆਏ ਆ, ਰਾਜੇਵਾਲ ਵੀ ਗਏ ਆ, ਉਗਰਾਹਾਂ ਵੀ ਗਏ ਆ, ਸਾਰੇ ਗਏ ਆ।
ਹੂੰ ਜੀ।
ਕਿਸੇ ਨੂੰ ਕਿਸੇ ਨੇ ਰੋਕਿਆ? ਦਿੱਲੀ ਉਹ ਕਹਿੰਦੇ ਆ ਭਾਈ ਟਰੈਕਟਰਾਂ ਨੂੰ ਨਾ ਲੈ ਕੇ ਜਾਓ, ਤੁਸੀਂ ਬੱਸ ਤੇ ਜਾਓ, ਤੁਸੀਂ ਆਪਦੀ ਕਾਰ ਤੇ ਜਾਓ ਤੇ ਜਾ ਕੇ ਉੱਥੇ ਜਿਹੜਾ ਪ੍ਰਦਰਸ਼ਨ ਕਰਨਾ ਕਰਕੇ ਵਾਪਸ ਆ ਜਾਓ।
ਹੂੰ
ਜੇ ਤੁਸੀਂ ਪਰਮਾਨੈਂਟ ਉੱਥੇ ਹੀ ਪਿੰਡ ਵਸਾ ਕੇ ਬਹਿ ਜਾਓਗੇ, ਆਲੇ ਦੁਆਲੇ ਦੇ ਲੋਕਾਂ ਦਾ ਕੀ ਹਾਲ ਹੋਊ? ਹੁਣ ਜਿਹਨਾਂ ਦੀਆਂ ਦੁਕਾਨਾਂ ਉਜਾੜਤੀਆਂ ਉੱਥੇ ਜਿੱਥੇ ਪਹਿਲਾਂ ਬੈਠੇ ਸੀ, ਉਹ ਵਿਚਾਰੇ ਇੰਨੇ ਦੁਖੀ ਹੋ ਗਏ, ਉਹਨਾਂ ਦੇ ਬਿਜ਼ਨਸ ਹੀ ਉੱਜੜ ਗਏ ਸਾਰੇ, ਫੈਕਟਰੀਆਂ ਬੰਦ ਹੋ ਗਈਆਂ।
ਹੂੰ ਹੂੰ ਜੀ।
ਤੇ ਉਹ ਨਾ ਕਰੋ, ਜਦੋਂ ਵੀ ਤੁਸੀਂ ਦਿੱਲੀ ਜਾਣਾ ਜਾਓ, ਪ੍ਰਦਰਸ਼ਨ ਵੀ ਕਰਕੇ ਆਓ। ਜਿਹਨੂੰ ਗਾਲਾਂ ਕੱਢਣੀਆਂ ਗਾਲਾਂ ਕੱਢੋ, ਜਿਹਨੂੰ ਚੰਗਾ ਕਹਿਣਾ ਚੰਗਾ ਕਹੋ, ਜਿਹਨੂੰ ਮਾੜਾ ਕਹਿਣਾ ਮਾੜਾ ਕਹੋ।
ਹੂੰ ਜੀ।
ਅਸੀਂ ਤਾਂ ਰੋਕਦੇ ਹੀ ਨਹੀਂ, ਕਦੋਂ ਰੋਕਦੇ ਹਾਂ?
ਜੀ।
ਤੇ ਫਿਰ ਇਹਦੇ 'ਚ ਬੀਜੇਪੀ ਦਾ ਕੀ ਲੈਣਾ ਦੇਣਾ?
ਹੂੰ
ਜੇ ਰੋਕਿਆ ਤਾਂ ਹਰਿਆਣਾ ਪੁਲਿਸ ਨੇ ਰੋਕਿਆ, ਅਸੀਂ ਤਾਂ ਰੋਕਿਆ ਹੀ ਨਹੀਂ।
ਹੂੰ
ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ ਇਹਨਾਂ ਨਾਲ।
ਜੀ।
ਅਸੀਂ ਤਾਂ ਜਿਵੇਂ ਆਮ ਜਨਤਾ ਉਸੇ ਤਰ੍ਹਾਂ ਅਸੀਂ ਆ। ਜਿਹੜਾ ਅਸੀਂ ਤਾਂ ਕਹਿੰਦੇ ਵੀ ਤੁਹਾਡੀਆਂ ਮੰਗਾਂ ਨੇ ਉੱਤੇ ਜਿੱਥੇ ਮੋਹਰ ਲਵਾਉਣੀ ਹੈ ਸਾਡੇ ਕੋਲ ਲਵਾ ਲਓ।
ਹੂੰ
ਜਿਹੜੀਆਂ ਜੈਨੂਅਨ ਨੇ ਅਸੀਂ ਵੀ ਕਹਿੰਦੇ ਹਾਂ ਮੰਨਣੀਆਂ ਚਾਹੀਦੀਆਂ ਨੇ।
ਜੀ।
ਕਿਸਾਨ ਦੀਆਂ ਸਮੱਸਿਆਵਾਂ ਹੈਗੀਆਂ ਨੇ, ਪਰ ਉਹ ਗੱਲਬਾਤ ਨਾਲ ਹੀ ਹੱਲ ਹੋਊ, ਧੱਕੇ ਨਾਲ ਨਹੀਂ ਹੱਲ ਹੋਣਾ।
ਹੂੰ ਹੂੰ ਜੀ।
ਠੀਕ ਹੈ ਨਾ ਗੱਲ? ਅਸੀਂ ਆਹ ਕਹਿੰਦੇ ਹਾਂ।
ਜੀ। ਤੇ ਹੁਣ ਬੀਜੇਪੀ ਆਪਣੇ ਦਮ ਤੇ ਇਕੱਲੇ ਚੋਣਾਂ ਲੜ ਰਹੇ ਨੇ ਜੀ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ, ਕਿੱਦਾਂ ਦਾ ਰੁਝਾਨ ਆ ਲੋਕਾਂ ਚੋਂ ਮਿਲ ਰਿਹਾ ਹੈ, ਕੀ ਦੇਖ ਰਹੇ ਹੋ ਤੁਸੀਂ ਪੰਜਾਬ 'ਚ ਬੀਜੇਪੀ ਦਾ ਕਿੱਦਾਂ ਦਾ ਮਾਹੌਲ ਹੈ?
ਦੇਖੋ ਜੀ, ਦੇਸ਼ 'ਚ ਤਾਂ ਸਾਡੀ ਸਰਕਾਰ ਬਣਨ ਜਾ ਰਹੀ ਹੈ, ਭਾਰੀ ਬਹੁਮਤ ਨਾਲ ਬਣਨ ਜਾ ਰਹੀ ਹੈ।
ਜੀ। ਹੂੰ
400 ਪਾਰ ਕਹਿੰਦੇ ਆ, 400 ਪਾਰ ਹੀ ਹੋਊ।
ਜੀ।
ਆ ਜਿਹੜੀਆਂ 102 ਸੀਟਾਂ ਦੀ VOTING ਹੋਈ ਆ, ਇਹਦੇ 'ਚ ਅਸੀਂ ਬਹੁਤ ਅੱਗੇ ਨਿਕਲੇ ਆ।
ਜੀ।
ਠੀਕ ਹੈ, ਇਹ ਇਹਨਾਂ ਨੂੰ ਵੀ ਪਤਾ ਆਪੋਜੀਸ਼ਨ ਵਾਲਿਆਂ ਨੂੰ, ਤੇ ਇਸੇ ਕਰਕੇ ਇਹ ਰੌਲਾ ਪਾਉਂਦੇ ਆ।
ਜੀ। ਹੂੰ
ਹੁਣ ਤੁਸੀਂ ਮੇਰੀ ਗੱਲ ਸੁਣੋ, ਇੱਥੇ ਪ੍ਰਦਰਸ਼ਨ ਕਰਨ ਦਾ ਕੀ ਫਾਇਦਾ? ਮੇਰੇ ਨਾਲ ਆਉਣ, ਆ ਕੇ ਬੈਠ ਕੇ ਗੱਲ ਕਰ ਲੈਣ।
ਹੂੰ
ਜੇ ਕੋਈ ਸਾਡੀ ਗਲਤੀ ਅਸੀਂ ਮਾਫੀ ਮੰਗ ਲਾਂਗੇ, ਭਾਈ ਅਸੀਂ ਕੋਈ ਗਲਤ ਕੰਮ ਕਰਤਾ ਤਾਂ ਅਸੀਂ ਮਾਫੀ ਮੰਗਾਂਗੇ।
ਹੂੰ
ਜੇ ਆਹ ਰੌਲਾ ਰੱਪਾ ਪਾਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈ।
ਜੇ ਉਹ ਗੱਲ ਕਰਨ ਨੂੰ ਤੁਸੀਂ ਤਿਆਰ ਹੋ ਜੀ? ਜੇ ਚਾਹਣ ਕੋਈ ਗੱਲਾਂ ਰੱਖਣ ਨੂੰ?
ਕੋਈ ਗੱਲ ਹੀ ਨਹੀਂ ਹੈ, ਜਦੋਂ ਮਰਜ਼ੀ ਕਰ ਲੈਣ। ਅਸੀਂ ਵੀ ਤਾਂ ਇਹਨਾਂ ਚੋਂ ਹੀ ਆ ਯਾਰ, ਕੋਈ ਬਾਹਰੋਂ ਆਏ ਆ? ਕੋਈ ਉੱਥੋਂ ਇੰਗਲੈਂਡ ਤੋਂ, ਅਮਰੀਕਾ ਤੋਂ ਕੋਈ ਅੰਗਰੇਜ਼ ਤਾਂ ਨਹੀਂ ਆ ਗਿਆ, ਕੋਈ ਹਬਸ਼ੀ ਨਹੀਂ ਆ ਗਿਆ। ਅਸੀਂ ਤਾਂ ਆਪਣੇ ਹੀ ਬੰਦੇ ਆ, ਆਪਣੇ ਪਰਿਵਾਰ ਨੇ ਸਾਰੇ। ਤੇ ਇਹਦੇ 'ਚ ਕੀ ਦਿੱਕਤ ਆ ਉਹਨਾਂ ਨੂੰ?
ਜੀ ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਗਰੇਵਾਲ ਸਾਹਿਬ। ਗੁਰਪ੍ਰੀਤ ਸਿੰਘ ਜੀ ਨੇ ਸਾਡੇ ਹਲਕਾ ਇੰਚਾਰਜ ਨੇ ਨਾਭਾ ਤੋਂ। ਹਾਂਜੀ ਗੁਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਗਰੇਵਾਲ ਸਾਹਿਬ ਪਹੁੰਚੇ ਨੇ ਡਕੌਂਦਾ ਦੇ ਵਿੱਚ, ਹਲਕਾ ਨਾਭਾ ਦੇ ਵਿੱਚ, ਕਿਸ ਤਰ੍ਹਾਂ ਕੀ ਪ੍ਰੋਗਰਾਮ ਸੀਗਾ, ਕਿੱਦਾਂ ਦਾ ਅੱਜ ਇੱਥੇ ਆਉਣਾ ਹੋਇਆ, ਕੀ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਸਾਡੇ ਡਕੌਂਡੇ ਤੋਂ ਸਰਦਾਰ ਅਜੇਪਾਲ ਸਿੰਘ ਜੀ ਸੰਧੂ, ਜੋ ਇੱਕ ਕਿਸਾਨੀ ਸਾਡੇ ਇਸ ਪਿੰਡ ਦੇ ਬਹੁਤ ਵੱਡੇ ਕਿਸਾਨੀ ਪਰਿਵਾਰ ਚੋਂ ਨੇ, ਉਹਨਾਂ ਦੀ ਬੜੇ ਮਨ ਦੀ ਇੱਛਾ ਸੀ ਕਿ ਗਰੇਵਾਲ ਸਾਹਿਬ ਦੇ ਘਰੇ ਆਉਣ ਤੇ ਉਹਨਾਂ ਦੇ ਨਾਲ ਉਹਨਾਂ ਦਾ ਚਾਹ ਪਾਣੀ ਦਾ ਕੱਪ ਸਾਂਝਾ ਕਰਨਾ ਹੈ। ਤੇ ਅੱਜ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਸੀਗਾ। ਜਿਵੇਂ ਤੁਹਾਨੂੰ ਪਤਾ ਹੈ ਕਿ ਸੰਗਤ ਜਿਹੜੀ ਮਿਲਣ ਆਈ ਆ, ਤੇ ਮੈਂ ਇਹ ਮਹਿਸੂਸ ਕਰਦਾ ਜਾਤੀ ਤੌਰ ਤੇ, ਕਿਉਂਕਿ ਮੈਂ ਪਹਿਲਾਂ ਅਕਾਲੀ ਦਲ 'ਚ ਰਿਹਾ, ਕਿ ਜਿਸ ਤਰ੍ਹਾਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਹਰ ਇੱਕ ਨੂੰ, ਚਾਹੇ ਉਹ ਛੋਟਾ ਹੋਵੇ, ਵੱਡਾ ਹੋਵੇ, ਜਾਂ ਸਮਾਜ ਵਿੱਚ ਉਹਦਾ ਕੀ ਸਥਾਨ ਹੈ ਵਿੱਤੀ ਰੂਪ 'ਚ, ਉਹ ਜਿਵੇਂ ਹਰ ਇੱਕ ਬੰਦੇ ਨੂੰ ਗਲੇ ਲਾਉਂਦੇ ਸੀ, ਅੱਜ ਉਹ ਜਿਹੜਾ ਲੀਡਰਸ਼ਿਪ 'ਚ ਜਿਹੜਾ ਭਾਰਤੀ ਜਨਤਾ ਪਾਰਟੀ 'ਚ ਵਾਹਦ ਸਰਦਾਰ ਹਰਜੀਤ ਸਿੰਘ ਗਰੇਵਾਲ ਨੇ, ਜਿਹੜੇ ਆਪਣੇ ਬੰਦੇ ਨੂੰ ਗਲ ਨਾਲ ਲਾ ਕੇ ਰੱਖਦੇ ਨੇ। ਤੇ ਅੱਜ ਉਹਨਾਂ ਨੇ ਇੱਥੇ ਆ ਕੇ ਜਿੱਥੇ ਸਰਦਾਰ ਸੰਧੂ ਸਾਹਿਬ ਉਹਨਾਂ ਦਾ ਮਾਣ ਸਤਿਕਾਰ ਵਧਾਇਆ, ਜਿੱਥੇ ਉਹਨਾਂ ਨੇ ਮੇਰੇ ਹਲਕੇ 'ਚ ਅੱਗੇ ਵੀ ਮੈਨੂੰ ਵੀ ਬਹੁਤ ਬੱਚਿਆਂ ਵਾਂਗੂ, ਛੋਟੇ ਭਰਾਵਾਂ ਵਾਂਗੂ ਪਿਆਰ ਸਤਿਕਾਰ ਦਿੰਦੇ ਰਹੇ ਨੇ। ਅੱਜ ਨਾਭੇ ਵੀ 2-3 ਜਿਹੜੇ ਪ੍ਰੋਗਰਾਮ ਨੇ, ਉਹ ਕਿਸੇ ਦਾ ਜਨਮ ਦਿਨ ਹੈ, ਕਿਸੇ ਦੇ ਘਰ ਵਿੱਚ ਜਗਰਾਤਾ ਰੱਖਿਆ, ਤਾਂ ਮੈਂ ਤੁਹਾਡੇ ਮਾਧਿਅਮ ਨਾਲ ਆਪਣੇ ਇਹਨਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਸਾਰੇ ਇੱਕ ਸਵੱਛ ਸਮਾਜ ਦਾ ਹਿੱਸਾ, ਆਪਾਂ ਸਮਾਜ ਦੀ ਬਣਤਰ ਨੂੰ ਨਾ ਵਿਗਾੜੀਏ, ਕਿਉਂਕਿ ਜੇ ਵਿਰੋਧ ਕਰਨਾ ਉਹ ਰਾਜਨੀਤਿਕ ਪ੍ਰੋਗਰਾਮ 'ਚ ਕਰੋ, ਉਹ ਵੀ ਜਿਹੜਾ ਚਾਹੇ ਵਿਸ਼ਵ ਯੁੱਧ ਵੀ ਹੋ ਗਏ ਨੇ ਨਾ, ਜੇ ਬਰਲਿਨ ਦੀ ਦੀਵਾਰ ਢੱਠੀ ਸੀ ਤਾਂ ਉਹ ਸੰਵਾਦ ਨਾਲ ਢੱਠੀ ਸੀ, ਉਹ ਕਿਸੇ ਵਿਰੋਧ ਕਰਕੇ ਨਹੀਂ ਸੀ ਢੱਠੀ। ਸੰਵਾਦ ਤੋਂ ਬਿਨਾਂ ਕੋਈ ਚਾਰਾ ਨਹੀਂ ਹੈ। ਤੇ ਮੈਂ ਜਿੱਥੇ ਗਰੇਵਾਲ ਸਾਹਿਬ ਦਾ ਵੀ ਧੰਨਵਾਦ ਕਰਦਾ, ਉੱਥੇ ਸੰਧੂ ਸਾਹਿਬ ਦਾ ਵੀ ਧੰਨਵਾਦ। ਮੇਰੇ ਨਾਲ ਸਾਡੇ ਬੀਜੇਪੀ ਦੇ ਬਹੁਤ ਸੀਨੀਅਰ ਲੀਡਰ ਮਹੰਤ ਜਸਵਿੰਦਰ ਸਿੰਘ ਜੇਜੀ ਖਨੌੜਾ ਅਤੇ ਸਾਡੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਪ੍ਰੇਮ ਸਾਗਰ ਜੀ ਬੈਠੇ ਨੇ, ਹੋਰ ਸਾਰੇ ਸਾਡੇ ਇਸ ਪਿੰਡ ਤੋਂ ਸਾਬਕਾ ਸਰਪੰਚ, ਅੱਧ ਤੋਂ ਵੱਧ ਜ਼ਿਮੀਂਦਾਰ ਬੈਠੇ ਨੇ ਇਸ ਮੀਟਿੰਗ 'ਚ। ਇਹ ਇੱਕ ਪਰਿਵਾਰਕ ਮਿਲਣੀ ਹੈ ਗਰੇਵਾਲ ਸਾਹਿਬ ਦੀ। ਜੇ ਮੈਂ ਗਰੇਵਾਲ ਸਾਹਿਬ ਦਾ ਇੱਥੇ ਆਉਣ ਦਾ ਧੰਨਵਾਦ ਕਰਦਾ ਅਤੇ ਆਸਵੰਦ ਕਰਦੇ ਹਾਂ ਵੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇੱਕ ਨਵੇਂ ਰੂਪ ਵਿੱਚ ਆਪਣਾ ਚਿਹਰਾ ਸਿਰਜੇਗੀ।
ਅਤੇ ਨਵੀਆਂ ਬਰੂਹਾਂ ਤੇ ਪੰਜਾਬ ਦੀ ਤਰੱਕੀ ਲਈ ਦਸਤਕ ਦੇਵੇਗੀ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਗੁਰਪ੍ਰੀਤ ਸਿੰਘ ਸਾਹਪੁਰ। ਹਰਜੀਤ ਗਰੇਵਾਲ ਜੀ ਪਿੰਡ ਡਕੌਂਦਾ ਦੇ ਵਿੱਚ ਪਹੁੰਚੇ ਨੇ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਜੇ ਕੋਈ ਦਿੱਕਤਾਂ ਨੇ, ਉਹ ਬੈਠ ਕੇ ਗੱਲ ਕਰ ਸਕਦੇ ਨੇ। ਇਸ ਤਰ੍ਹਾਂ ਨਾਅਰੇ ਲਾਉਣ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ। ਮਸਲੇ ਹੱਲ ਨੇ ਜਿਹੜੇ ਉਹ ਗੱਲਬਾਤ ਨਾਲ ਹੋਣੇ ਨੇ। ਸੋ ਕਿਸਾਨ ਨੇ ਜਿਹੜੇ ਉਹ ਇੱਥੇ ਝੰਡੇ ਦਿਖਾਉਣ ਦੇ ਲਈ, ਵਿਰੋਧ ਕਰਨ ਦੇ ਲਈ ਵੀ ਪਹੁੰਚੇ ਨੇ, ਪਰ ਗਰੇਵਾਲ ਸਾਹਿਬ ਨੇ ਕਿਹਾ ਕਿ ਮਸਲਾ ਹੱਲ ਗੱਲਬਾਤ ਦੇ ਨਾਲ ਹੋਣਾ ਹੈ। ਸੋ ਕਿਸਾਨਾਂ ਨਾਲ ਵੀ ਗੱਲ ਕਰਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਹਰਜੀਤ ਗਰੇਵਾਲ ਬੀਜੇਪੀ ਦੇ ਸੀਨੀਅਰ ਆਗੂ ਨੇ, ਡਕੌਂਦਾ ਪਿੰਡ ਦੇ ਵਿੱਚ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਆ। ਸੋ ਇੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਕਿਸਾਨ ਨੇ ਜਿਹੜੇ ਉਹ ਵੀ ਵਿਰੋਧ ਕਰਨ ਦੇ ਲਈ ਪਹੁੰਚੇ ਨੇ, ਇੱਥੇ ਝੰਡੇ ਦਿਖਾਉਣ ਦੇ ਲਈ ਪਹੁੰਚੇ ਨੇ। ਸੋ ਰੋਸ ਪ੍ਰਦਰਸ਼ਨ ਆ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਏ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅਵਜਿੰਦਰ ਸਿੰਘ ਜੋਗੀ ਨੇ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਪਟਿਆਲੇ ਤੋਂ, ਗੱਲ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਗਰੇਵਾਲ ਸਾਹਿਬ ਪਹੁੰਚੇ ਨੇ, ਤੁਸੀਂ ਇੱਥੇ ਆ ਗਏ? ਉਹ ਕਹਿੰਦੇ ਜੀ ਅਸੀਂ ਤਾਂ ਕੋਈ ਫੈਮਿਲੀ ਪ੍ਰੋਗਰਾਮ ਆ ਕੋਈ ਉੱਥੇ ਆਏ ਆ, ਕੋਈ ਰਾਜਨੀਤਿਕ ਪ੍ਰੋਗਰਾਮ ਕਰਨ ਨਹੀਂ ਆਏ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਇੱਥੇ ਆ ਕੇ ਤੁਹਾਨੂੰ ਪ੍ਰਦਰਸ਼ਨ ਕਰਨਾ ਪਿਆ?
ਆਏ ਆ ਜੀ, ਅਸੀਂ ਤਾਂ ਆਪਣਾ ਰੋਸ ਜ਼ਾਹਰ ਕਰਨਾ ਹੈ, ਚਾਹੇ ਉਹ ਆਪਣੇ ਕਿਸੇ ਫੈਮਿਲੀ ਮੈਂ ਉਹਦੇ ਵੀ ਆਏ ਨੇ, ਅਸੀਂ ਵਿੱਚ ਅੜਚਣ ਤਾਂ ਪਾਉਣ ਨਹੀਂ ਆਏ। ਅਸੀਂ ਵੀ ਉਹਨਾਂ ਨੂੰ ਇਹੀ ਦੱਸਣ ਆਏ ਆ ਵੀ ਜਿਹੜੀ ਬੀਜੇਪੀ ਦੀ ਪਾਰਟੀ ਹੈ, ਇਹਦਾ ਅਸੀਂ ਵਿਰੋਧ ਕਰ ਰਹੇ ਹਾਂ, ਕਿਉਂਕਿ ਇਹਨੇ ਨਿਹੱਥੇ ਕਿਸਾਨ ਭਰਾਵਾਂ ਤੇ ਜਿਵੇਂ ਇਹਨਾਂ ਨੇ ਤਸ਼ੱਦਦ ਕਰੀ ਹੈ, ਉਸ ਗੱਲ ਦੇ ਰੋਸ ਦੇ ਵਿੱਚ ਹੁਣ ਵੋਟ ਦੀ ਚੋਟ ਸਾਡਾ ਹੱਕ ਹੈ ਲੋਕਾਂ ਨੂੰ ਦੱਸਣਾ ਵੀ ਇਹਨਾਂ ਨੂੰ, ਕਾਤਲਾਂ ਨੂੰ, ਕਿਸਾਨਾਂ ਦਿਆਂ ਨੂੰ ਵੋਟਾਂ ਨਾ ਪਾਇਓ।
ਉਹਨਾਂ ਨਾਲ ਅਸੀਂ ਗੱਲ ਕੀਤੀ ਹੈ ਜੀ, ਉਹਨਾਂ ਨਾਲ ਇਹੀ ਗੱਲ ਕੀਤੀ ਹੈ ਕਿ ਤੁਸੀਂ ਕਿਸਾਨਾਂ ਤੇ ਤਸ਼ੱਦਦ ਕੀਤਾ, ਦਿੱਲੀ ਨਹੀਂ ਜਾਣ ਦਿੱਤਾ, ਉਹਨਾਂ ਤੇ ਗੋਲੀਆਂ ਚੱਲੀਆਂ ਨੇ, ਅੱਥਰੂ ਗੈਸ ਦੇ ਗੋਲੇ ਚੱਲੇ ਨੇ, ਇੱਕ ਨੌਜਵਾਨ ਦੀ ਮੌਤ ਵੀ ਹੋ ਗਈ। ਉਹ ਕਹਿੰਦੇ ਉਹ ਪੁਲਿਸ ਪ੍ਰਸ਼ਾਸਨ ਨੇ ਕੀਤਾ, ਸਾਡਾ ਇਹਦੇ ਵਿੱਚ ਕੀ ਰੋਲ ਆ? ਜਿਨ੍ਹਾਂ ਨੇ ਵੀ ਕੀਤਾ ਉਹਨਾਂ ਦੇ ਨਾਲ ਗੱਲ ਕਰੋ, ਜੋ ਵੀ ਹੋਇਆ ਇਦਾਂ ਦਾ ਕਹਿ ਰਹੇ ਨੇ। ਹਰਿਆਣਾ 'ਚ ਪ੍ਰਸ਼ਾਸਨ ਨੇ ਰੋਕਿਆ ਏ, ਟਰੈਕਟਰ ਟਰਾਲੀਆਂ ਲਿਜਾਣੀਆਂ ਨਹੀਂ ਅਲਾਉਡ, ਜੇ ਹੋਰ ਵਾਹਨਾਂ ਨਾਲ ਵਗ ਜਾਂਦੇ, ਇਦਾਂ ਦਾ ਉਹਨਾਂ ਨੇ ਜਵਾਬ ਦਿੱਤਾ ਜੀ।
ਜਿਹੜਾ ਪ੍ਰਸ਼ਾਸਨ ਕਿਹਦੇ ਕਹਿਣ 'ਚ ਚੱਲਦਾ ਹੈ ਜੀ? ਜੇ ਇਹਨਾਂ ਦੇ ਆਖੇ 'ਚ ਹੀ ਨਹੀਂ ਪ੍ਰਸ਼ਾਸਨ, ਤਾਂ ਕਿਸੇ ਹੋਰ ਨੂੰ ਰਾਜ ਕਰਨ ਦੇਣ ਜਿਨ੍ਹਾਂ ਦੇ ਆਖੇ 'ਚ ਰਹੇ। ਇਹਨਾਂ ਨੇ ਜਿਹੜਾ ਇਹ ਮਿੱਥ ਕੇ, ਨਾਲੇ ਪ੍ਰਸ਼ਾਸਨ ਨਹੀਂ ਸੀਗਾ, ਪੁਲਿਸ ਵਾਲੇ ਭਰਾ ਘੱਟ ਸੀਗੇ ਉਹਦੇ ਵਿੱਚ। ਤੁਸੀਂ ਵੀ ਉੱਥੇ ਦਿਖਾਉਂਦੇ ਰਹੇ ਹੋ ਨਾਕਿਆਂ ਤੇ ਬਿਨਾਂ ਪਲੇਟਾਂ ਤੋਂ, ਬਿਨਾਂ ਰੈਂਕਾਂ ਤੋਂ। ਇਹ ਜਿਹੜੇ ਆਰਐਸਐਸ ਦੇ ਗੁੰਡੇ ਪਾਲੇ ਹੋਏ ਨੇ, ਉਹ ਸੀਗੇ ਉੱਥੇ, ਜਿਨ੍ਹਾਂ ਨੇ ਆ ਕੇ ਟਰੈਕਟਰ ਭੰਨੇ ਤੇ ਆ ਕੇ ਆਪਣੇ ਕਿਸਾਨ ਭਰਾ ਨੂੰ ਜਿਹੜਾ ਲੰਗਰ ਵਰਤਾ ਰਿਹਾ ਸੀ, ਉਹਦਾ ਦੇਖੋ ਕਿੰਨਾ ਬੁਰਾ ਹਾਲ ਕਰਿਆ, ਉਹਦੇ ਕਿੰਨੇ ਫ੍ਰੈਕਚਰਸ, ਫਿਰ ਉਹਨੂੰ ਕਿੱਥੇ ਸਿੱਟਿਆ। ਮਤਲਬ ਕੋਈ ਇਹਨਾਂ ਨੂੰ ਬਿਲਕੁਲ ਤਰਸ ਹੀ ਨਹੀਂ ਹੈਗਾ। ਫਿਰ ਇੱਕ ਇਹ ਸਾਡੇ ਜਾਤ ਭਰਾ ਹੋ ਕੇ, ਗਰੇਵਾਲ ਹੋ ਕੇ, ਇਹ ਆਪੋਜੀਸ਼ਨ ਦਾ ਇਹਨਾਂ ਦੇ।
ਤੁਸੀਂ ਵੀ ਅਵਜਿੰਦਰ ਸਿੰਘ ਜੋਗੀ ਗਰੇਵਾਲ ਤੇ ਉਹ ਵੀ ਗਰੇਵਾਲ ਨੇ, ਅੱਜ ਗਰੇਵਾਲ ਗਰੇਵਾਲ ਦਾ ਵਿਰੋਧ ਕਰਨ ਆ ਗਿਆ ਜੀ।
ਹਾਂਜੀ, ਫਿਰ ਸਾਨੂੰ ਇਹੀ ਤਾਂ ਗੱਲ ਦਾ ਦੁੱਖ ਲੱਗਦਾ ਨਾ ਜੀ ਵੀ ਸਾਡੇ ਆਪਦੀ ਕਾਸਟ ਤੋਂ ਹੋ ਕੇ ਸਾਡੇ ਨਾਲ ਨਹੀਂ ਖੜ ਕੇ ਤੇ ਤਸ਼ੱਦਦ ਕਰਨ ਵਾਲਿਆਂ 'ਚ ਖੜ ਰਹੇ ਨੇ। ਗੁਰੂ ਸਾਹਿਬ ਨੇ ਤਾਂ ਜ਼ੁਲਮ ਦਾ ਟਾਕਰਾ ਕਰਨ ਲਈ ਕਿਹਾ, ਜੇ ਹੋਰ ਨਹੀਂ ਕਰ ਸਕਦੇ ਮਲੇਰਕੋਟਲੇ ਵਾਲਿਆਂ ਦਾ ਹਾਂ ਦੇ ਨਾਰੇ ਨੂੰ ਹੀ ਆਪਾਂ ਕਿੰਨਾ ਮੰਨਦੇ ਆ। ਇਹ ਉਹ ਅਗੇਂਸਟ ਬੋਲਣ ਦੀ ਬਜਾਏ ਹਾਂ ਦਾ ਨਾਰਾ ਹੀ ਮਾਰ ਦਿੰਦੇ ਸਾਡੇ ਹੱਕ 'ਚ, ਸਿਰਫ ਕਹਿ ਹੀ ਦਿੰਦੇ ਵੀ ਨਹੀਂ ਇਹ ਗਲਤ ਕਰ ਰਹੀ ਹੈ ਬੀਜੇਪੀ, ਨਹੀਂ ਕਰਨਾ ਚਾਹੀਦਾ।
ਉਹ ਕਹਿੰਦੇ ਜੀ ਗੱਲਬਾਤ ਨਾਲ ਮਸਲੇ ਹੱਲ ਹੁੰਦੇ ਨੇ, ਇਹ ਜਿਹੜੇ ਨਾਅਰੇ ਲਾਉਣੇ ਵਾਲੇ ਨੇ ਇਹ ਤਾਂ ਵਿਰੋਧੀ ਪਾਰਟੀਆਂ ਦੇ ਰਾਜਨੀਤੀ ਹੋ ਰਹੀ ਹੈ, ਇਹ ਗੇਮਾਂ ਖੇਡੀਆਂ ਜਾ ਰਹੀਆਂ ਨੇ, ਉਹਨਾਂ ਦੇ ਭੇਜੇ ਹੋਏ ਬੰਦੇ ਨੇ।
ਜਿਹੜੀ ਗੱਲਬਾਤ ਵੀ ਇਹਨਾਂ ਨੇ ਜੀ ਹਰੇਕ ਵਾਰ ਉਲਝਾ ਕੇ ਆਪਣੇ ਪੋਲੀਟੀਕਲ ਉਹੀ ਤਰੀਕੇ ਨਾਲ ਉਹਨੂੰ ਗੱਲ ਨੂੰ ਮੈਨੂਪਲੇਟ ਕਰਕੇ, ਮੀਡੀਆ ਇਹਨਾਂ ਕੋਲ ਹੈ, ਉਹਨੂੰ ਗੱਲਬਾਤ ਨੂੰ ਹੋਰ ਤਰੀਕੇ ਨਾਲ ਦਿਖਾ ਦਿੰਦੇ ਨੇ। ਸਾਡੀ ਤਾਂ ਗੱਲ ਪਹੁੰਚਾਉਣ ਦਾ ਇੱਕ ਆਹੀ ਤਰੀਕਾ ਰਹਿ ਗਿਆ, ਬੈਠ ਕੇ ਨਾਅਰੇ ਲਾਉਣੇ ਤੇ ਆਪਦੀ ਗੱਲ ਜਿਹੜੇ ਕੋਈ ਯੂਟਿਊਬਰ ਚੈਨਲ ਨੇ, ਤੁਹਾਡੇ ਵਰਗੇ ਬਲੌਗਰ ਨੇ, ਉਹਨਾਂ ਨੂੰ ਅਸੀਂ ਆਪਦੀ ਗੱਲ ਕਹਿ ਕੇ ਤੇ YouTube ਰਾਹੀਂ ਪਹੁੰਚਾ ਦਿੰਦੇ ਹਾਂ। ਨਹੀਂ ਤਾਂ ਸਾਡੀ ਗੱਲ ਕਹਿਣ ਨੂੰ ਹੀ ਹਾਂ ਦਾ ਨਾਅਰਾ ਮਾਰਨ ਵਾਲੇ ਬੰਦੇ ਘੱਟ ਨੇ ਜੀ।
ਉਹ ਕਹਿੰਦੇ ਜੀ ਚਾਹੇ ਹੁਣ ਕੋਈ ਉਹਨਾਂ ਦੇ ਸੀਨੀਅਰ ਆਗੂ ਆ ਕੇ ਗੱਲ ਕਰ ਲੈਣ, ਅਸੀਂ ਗੱਲ ਕਰਨ ਨੂੰ ਤਿਆਰ ਆ, ਜਿਹੜੇ ਮਸਲੇ ਨੇ ਦੱਸਣ ਤਾਂ ਸਹੀ। ਕਹਿੰਦੇ ਇੱਦਾਂ ਇਹ ਤਾਂ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ ਇੱਦਾਂ।
ਮਸਲੇ ਉਹਨਾਂ ਨੂੰ ਕਿਹੜਾ ਨਹੀਂ ਪਤਾ ਜੀ। ਹੁਣ ਸਾਡੇ ਉਰੇ ਗੱਲ ਕਰਨ ਨਾਲ ਕੀ ਹੋਊ? ਇਹਨਾਂ ਨੂੰ ਤਾਂ ਸਿਰਫ ਬੋਲਣ ਲਈ ਛੱਡਿਆ ਹੋਇਆ, ਇਹ ਬੀਜੇਪੀ ਦੇ ਹੱਕ 'ਚ ਬੋਲਦੇ ਨੇ। ਜੇ ਇਹ ਸਿਰਫ ਇੰਨੇ ਹੀ ਹਾਂ ਦਾ ਨਾਰਾ ਹੀ ਮਾਰ ਦੇਣ ਵੀ ਚਾਹੇ ਪ੍ਰਸ਼ਾਸਨ ਨੇ ਕਰਿਆ, ਇਹ ਕਹਿੰਦੇ ਪ੍ਰਸ਼ਾਸਨ ਨੇ ਕਰਿਆ, ਜੇ ਪ੍ਰਸ਼ਾਸਨ ਨੇ ਕਰਿਆ ਐਂ ਕਿਉਂ ਨਹੀਂ ਕਹਿੰਦੇ ਵੀ ਪ੍ਰਸ਼ਾਸਨ ਦੀ ਗਲਤੀ ਹੈ? ਪ੍ਰਸ਼ਾਸਨ ਨੇ ਜਿਹਨੇ ਕਰਿਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਸਾਨੂੰ ਕਹਿੰਦੇ ਨੇ ਸਾਡੇ ਹੱਥ 'ਚ ਕੀ ਆ, ਅਸੀਂ ਕਿਹਨੂੰ ਸਜ਼ਾ ਦਵਾ ਲਾਂਗੇ? ਇਹਨਾਂ ਦੇ ਹੱਥ 'ਚ ਸਰਕਾਰ ਸੀ, ਇਹ ਕਹਿਣ ਵੀ ਪੁਲਿਸ ਵਾਲਿਆਂ ਨੇ ਗਲਤ ਕਰਿਆ, ਅਸੀਂ ਪੁਲਿਸ ਵਾਲੇ ਇੰਨਿਆਂ ਨੂੰ ਸਜ਼ਾ ਦੇਤੀ, ਇੰਨਿਆਂ ਨੂੰ ਟੰਗਤਾ, ਕਿਹਨੂੰ ਇਹਨਾਂ ਨੇ ਸਜ਼ਾ ਦਿੱਤੀ ਆ?
ਕਹਿੰਦੇ ਜੀ ਹੁਣ ਤਾਂ ਕੋਈ ਸਰਕਾਰ ਵੀ ਨਹੀਂ, ਬੀਜੇਪੀ ਦੀ ਕਿਹੜਾ ਸਰਕਾਰ ਆ, ਹੁਣ ਨਾਅਰੇ ਲਾ ਕੇ ਕੀ ਹੋਣਾ?
ਮਰੇ ਸਰਕਾਰ ਤਾਂ ਨਹੀਂ ਹੈਗੀ, ਹੁਣ ਤਾਂ ਅਸਲ ਟਾਈਮ ਹੈ, ਵੋਟਾਂ ਦਾ ਟਾਈਮ ਹੈ। ਜੇ ਹੁਣ ਲੋਕਾਂ 'ਚ ਅਸੀਂ ਆਪਣੀ ਗੱਲ ਲਿਜਾਵਾਂਗੇ ਤਾਂ ਬੀਜੇਪੀ ਨੂੰ ਵੋਟਾਂ ਨਹੀਂ ਪੈਣਗੀਆਂ, ਨਹੀਂ ਤਾਂ ਬੀਜੇਪੀ ਨੂੰ ਵੋਟਾਂ ਪਾ ਕੇ ਜਾਂ ਸਰਕਾਰ ਆ ਜਾਂਦੀ ਆ 5 ਸਾਲ ਇਹ ਸੁਣਦੇ ਨਹੀਂ, ਹੁਣ ਟਾਈਮ ਨਹੀਂ ਹੈਗਾ। ਤੁਸੀਂ ਐਂ ਦੇਖ ਲਓ ਵੀ ਜਿੰਨੀ ਵੀ ਜਿਹੜਾ ਕੁਛ ਵੀ ਹੁਣ ਸਿੱਖਾਂ ਦੇ ਖਿਲਾਫ ਜਿਹੜੇ ਆਪਣੇ ਬੰਦੀ ਸਿੰਘ ਨੇ ਉਹਨਾਂ ਦੇ ਖਿਲਾਫ ਇਹਨਾਂ ਨੇ ਉਹਨਾਂ ਨੇ ਸਜ਼ਾ ਵੀ ਪੂਰੀਆਂ ਕਰੀਆਂ ਨੇ। ਆਪਣੇ ਭਾਈ ਅੰਮ੍ਰਿਤਪਾਲ ਹੋਰੀ ਚੱਕ ਕੇ ਡਿਬਰੂਗੜ੍ਹ ਮਾਰੇ, ਜਿਹਦੀ ਜਿਹੇ ਜਿਹੀ ਕਸੂਰ ਹੈ ਉਹਨੂੰ ਉਹ ਜਿਹੀ ਆਪਣੇ ਬੰਦਿਆਂ ਨੂੰ ਤਾਂ ਉਹਦੇ ਤੋਂ ਕਿੰਨੀ ਵਧੀਆ ਵੱਧ ਸਜ਼ਾ ਦਿੰਦੇ ਨੇ, ਤੇ ਜਿਹੜੇ ਇਹਨਾਂ ਦੇ ਬੰਦੇ ਕੋਈ ਤਸ਼ੱਦਦ ਕਰਦੇ ਨੇ ਉਹਨਾਂ ਨੂੰ ਕਹਿੰਦੇ ਨੇ ਉਹਨਾਂ ਦਾ ਕਸੂਰ ਹੈ।
ਤੁਹਾਨੂੰ ਨਹੀਂ ਡਰ ਲੱਗਦਾ ਜੀ ਤੁਸੀਂ ਝੰਡੇ ਲੈ ਕੇ, ਡੰਡੇ ਚੱਕ ਕੇ, ਝੰਡੇ ਪਾ ਕੇ ਆ ਕੇ ਨਾਅਰੇ ਲਾਉਣ ਲੱਗ ਜਾਂਦੇ ਹੋ? ਬਹੁਤ ਸਾਰੀਆਂ ਜਥੇਬੰਦੀਆਂ ਤਾਂ ਜਦੋਂ ਕੋਈ ਛੋਟਾ ਪ੍ਰੋਗਰਾਮ ਹੁੰਦਾ ਜੀ ਜਾਂ ਇਕਾਈ ਕਰਨੀ ਹੁੰਦੀ ਹੈ ਜਾਂ ਫੰਡ ਇਕੱਠੇ ਕਰਨੇ ਹੁੰਦੇ ਨੇ, ਉਦੋਂ ਬੜੇ ਨਾਅਰੇ ਲਾਉਂਦੇ ਨੇ ਜੀ। ਅੱਜ ਇੱਥੇ ਤੁਸੀਂ ਕਾਦੀਆਂ ਵਾਲੇ ਦਿਖ ਰਹੇ ਹੋ ਜਾਂ ਇੱਕ ਹੋਰ ਜਥੇਬੰਦੀ ਆ, ਹੋਰ ਤਾਂ ਕੋਈ ਦਿਖੇ ਨਹੀਂ ਰਿਹਾ। ਡਕੌਂਦਾ ਪਿੰਡ ਦੇ ਵਿੱਚ ਜੇ ਦੇਖਿਆ ਜਾਵੇ, ਡਕੌਂਦਾ ਪਿੰਡ ਦੇ ਵਿੱਚ ਡਕੌਂਦਾ ਜਥੇਬੰਦੀ ਦਾ ਇੱਥੋਂ ਜਿਹੜੀ ਸੰਸਥਾ ਹੈ ਉਹ ਚੱਲੀ ਹੈ ਜੀ ਡਕੌਂਦਾ ਜਥੇਬੰਦੀ ਦਾ। ਬਾਈ ਜੀ, ਗੱਲ ਤੁਹਾਡੇ ਨਾਲ ਵੀ ਕਰਦੇ ਆ 2 ਮਿੰਟ। ਸਰਜੀਤ ਫੂਲ ਵਾਲੀ ਖੜੀ ਆ, ਉਹ ਵੀ ਕਰਾਂਗੇ। ਉਹ ਚੱਲੀ ਹੈ ਜੀ, ਉਹ ਕਿਉਂ ਨਹੀਂ ਇੱਥੇ ਪਹੁੰਚ ਰਹੇ ਜੀ? ਡਕੌਂਦਾ ਦਾ ਇੱਕ ਵੀ ਬੰਦਾ ਨਹੀਂ ਹੈਗਾ, ਡਰਨ ਲੱਗ ਗਏ ਕਿ ਕੋਈ ਸੈਟਿੰਗਾਂ ਹੋ ਗਈਆਂ?
ਨਹੀਂ ਮਹਾਰਾਜ, ਨਾ ਤਾਂ ਕੋਈ ਸੈਟਿੰਗ ਹੋਈ ਹੈ। ਦੇਖੋ, ਸੰਯੁਕਤ ਕਿਸਾਨ ਮੋਰਚਾ ਇੱਕ ਇੱਕ ਹੈਗਾ। ਤੁਸੀਂ ਸਾਡੀ ਹਾਜ਼ਰੀ ਨੂੰ ਸਾਰੇ ਜਥੇਬੰਦੀਆਂ ਦੀ ਹਾਜ਼ਰੀ ਉਹ ਮੰਨੋ, ਕਿਉਂਕਿ ਸੰਯੁਕਤ ਮੋਰਚਾ 400 ਯੂਨੀਅਨਾਂ ਹਿੰਦੁਸਤਾਨ 'ਚ ਇਕੱਠੀਆਂ ਨੇ। ਇੱਕ ਵੀ ਆ ਕੇ ਬੋਲਦੀ ਹੈ ਤਾਂ ਸੰਯੁਕਤ ਕਿਸਾਨ ਮੋਰਚੇ ਦੇ ਬਿਹਾਫ ਤੇ ਬੋਲਦੀ ਹੈ, ਨਾ ਕਿ ਕਾਦੀਆਂ ਦੇ ਬਿਹਾਫ ਤੇ। ਅਸੀਂ ਕਾਦੀਆਂ ਸਾਹਿਬ ਹੀ ਏਕਤਾ ਕਰਾਉਣ 'ਚ ਸਭ ਤੋਂ ਮੂਹਰੇ ਸੀ। ਸਾਡੇ ਭਰਾ ਨੇ ਉਹ ਵੀ ਸਾਡੇ ਨਾਲ, ਜਦੋਂ ਉਹਨਾਂ ਦਾ ਮਨ ਕਰੂਗਾ, ਵੇਲ ਮਿਲ ਜੂਗਾ, ਹੁਣ ਵਾਢੀਆਂ ਦਾ ਸੀਜ਼ਨ ਹੈ, ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਜਾਣਗੇ। ਅਸੀਂ ਉਹਨਾਂ ਨਾਲ ਖੜਦੇ ਹਾਂ। ਕੁਦਰਤੀ ਉਹਨਾਂ ਦੇ ਰੁਝੇਵਿਆਂ ਕਰਕੇ ਨਹੀਂ ਆ ਸਕਦੇ ਹੋਏ ਉਹਨੇ, ਪਰ ਉਹਨਾਂ ਦੇ ਪਿੰਡ 'ਚ ਹੈਗਾ, ਉਹਨਾਂ ਦੇ ਕੁਝ ਬੰਦਿਆਂ ਨੂੰ ਤਾਂ ਆਉਣਾ ਜ਼ਰੂਰ ਚਾਹੀਦਾ ਸੀ। ਜਦ ਆਪਣੇ ਪਿੰਡ ਲੈਵਲ ਤੇ ਹੁੰਦਾ ਤਾਂ ਆਪਾਂ ਨੂੰ ਰੋਸ ਦਿਖਾਉਣਾ ਚਾਹੀਦਾ। ਜੇ ਆਪਾਂ ਇਹੀ ਆਪਣਾ ਰੋਸ ਪ੍ਰਗਟਾਵਾਂਗੇ ਨਹੀਂ, ਉੱਪਰ ਗੱਲ ਕਿਵੇਂ ਜਾਊਗੀ? ਜੇ ਪਹਿਲਾਂ ਬੀਜੇਪੀ ਮੰਨੀ ਹੈ ਤਾਂ ਇਸੇ ਕਰਕੇ ਮੰਨੀ ਹੈ, ਇਹ ਜਿੱਥੇ ਵੀ ਜਾਂਦੇ ਰਹੇ ਨੇ, ਚਾਹੇ ਅਮਰੀਕਾ 'ਚ ਚਾਹੇ ਕਿਤੇ ਇੰਗਲੈਂਡ 'ਚ, ਉੱਥੇ ਆਪਣੇ ਜਿਹੜੇ ਭਰਾ ਅੱਗੇ ਗਏ ਹੋਏ ਸੀ, ਉਹ ਕਿਹੜਾ ਕਿਸੇ ਯੂਨੀਅਨ ਦੇ ਬੱਚੇ ਸੀ ਉਹਨਾਂ ਨੇ, ਪਰ ਪੰਜਾਬੀਅਤ ਦਾ, ਕਿਸਾਨਾਂ ਦਾ ਮੋਹ ਸੀ ਜਿਹੜਾ, ਉਹਨਾਂ ਨੇ ਉੱਥੇ ਜਾ ਕੇ ਕਾਲੇ ਝੰਡੇ ਦਿਖਾਏ ਤਾਂ ਤਿੰਨ ਕਾਲੇ ਕਾਨੂੰਨ ਵਾਪਸ ਹੋਏ।
ਪਰ ਇੱਥੇ ਡਕੌਂਦੇ ਪਿੰਡ 'ਚ ਅਸੀਂ ਖੜੇ ਆ, ਬਹੁਤ ਸਾਰੇ ਲੋਕਾਂ ਨਾਲ ਗੱਲ ਕੀਤੀ ਆ ਵੀ ਡਕੌਂਦਾ ਜਥੇਬੰਦੀ ਦੀ ਹੋਂਦ ਇੱਥੋਂ ਸਟਾਰਟ ਹੋਈ ਆ। ਡਕੌਂਦਾ ਜਥੇਬੰਦੀ ਦੇ ਜਿਹੜੇ ਆਗੂ ਸੀਗੇ ਪਹਿਲਾਂ ਸਟਾਰਟਿੰਗ 'ਚ, ਸ਼ਾਇਦ ਉਹਨਾਂ ਦਾ ਨਾਮ ਬਲਕਾਰ ਸਿੰਘ ਸੀਗਾ, ਬਲਕਾਰ ਸਿੰਘ ਡਕੌਂਦਾ, ਜਿਨ੍ਹਾਂ ਨੇ ਸਟਾਰਟ ਕੀਤੀ ਸੀ, ਉਹ ਇੱਥੋਂ ਦੇ ਸੀਗੇ। ਹੈਂ ਜੀ, ਡਾਕਟਰ ਬਲਕਾਰ ਸਿੰਘ। ਤੇ ਇੱਥੋਂ ਦੇ ਲੋਕ ਕਹਿ ਰਹੇ ਨੇ ਕਿ ਜਥੇਬੰਦੀਆਂ ਨੇ ਜਿਹੜੀਆਂ ਯਾਰ ਡਰਦੀਆਂ ਨੇ, ਹੁਣ ਉਹ ਗੱਲ ਹੀ ਨਹੀਂ ਰਹੀ।
ਨਹੀਂ ਜੀ, ਡਰਦੀਆਂ ਤਾਂ ਨਹੀਂ ਜਥੇਬੰਦੀਆਂ। ਖੈਰ ਵੀ ਅਸੀਂ ਤਾਂ ਕਹਿ ਲਓ ਹਰੇਕ ਥਾਂ ਤੇ ਅੱਗੇ ਹਿੱਕ ਅੜਾਉਂਦੇ ਆ, ਖੜਦੇ ਆ। ਅਗਲੇ ਦੀਆਂ ਕੋਈ ਮਜਬੂਰੀਆਂ ਹੋਣੀਆਂ ਨੇ। ਬਿਹਤਰ ਇਹ ਆ ਵੀ ਤੁਸੀਂ ਉਹਨਾਂ ਨੂੰ ਇਹ ਸਵਾਲ ਪੁੱਛਿਓ ਵੀ ਉਹ ਕਿਉਂ ਨਹੀਂ ਆ ਸਕੇ। ਪਰ ਅਸੀਂ ਉਹਨਾਂ ਦੇ ਬਿਹਾਫ ਤੇ ਵੀ ਅਸੀਂ ਹਾਜ਼ਰੀਆਂ ਲਵਾ ਰਹੇ ਹਾਂ। ਅਸੀਂ ਸੰਯੁਕਤ ਮੋਰਚੇ ਦੇ ਬਿਹਾਫ ਤੇ ਉਰੇ ਆਏ ਆ। ਅਸੀਂ ਸਾਰੇ ਕਿਸਾਨਾਂ ਵੱਲੋਂ ਜਿਹੜੇ ਕਿਸਾਨਾਂ ਦੇ ਕਾਤਲ ਤੇ ਜਿਨ੍ਹਾਂ ਨੇ ਇੰਨੀ ਤਸ਼ੱਦਦ ਕਰੀ ਤੇ ਕਿਸਾਨਾਂ ਨੂੰ ਇੱਕ ਅੰਦੋਲਨ ਜੀਵੀ ਤੇ ਖਾਲਿਸਤਾਨੀ ਕਹਿ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰੀ, ਉਹਨਾਂ ਦੇ ਖਿਲਾਫ ਅਸੀਂ ਰੋਸ ਦਾ ਪ੍ਰਗਟਾਵਾ ਕਰਨ ਆਏ ਆ। ਅਸੀਂ ਪੀਸਫੁਲੀ ਬੈਠ ਕੇ ਹਮੇਸ਼ਾ ਜਿੱਥੇ ਸਾਡਾ ਬੱਸ ਚੱਲੂਗਾ, ਅਸੀਂ ਇਹਨਾਂ ਨੂੰ ਦੱਸਾਂਗੇ ਵੀ ਅਸੀਂ ਨਾ ਤਾਂ ਖਾਲਿਸਤਾਨੀ ਹੈ, ਨਾ ਅੰਦੋਲਨਜੀਵੀ ਹੈ। ਅਸੀਂ ਮਜਬੂਰੀ ਦੇ ਵਿੱਚ ਆ ਕੇ ਜਦ ਸਾਨੂੰ ਔਖਾ ਹੋ ਜਾਂਦਾ, ਉਦੋਂ ਆ ਕੇ ਸਾਨੂੰ ਧਰਨਾ ਲਾਉਣਾ ਪੈਂਦਾ ਜਾਂ ਤੁਹਾਡੇ ਵਿਰੋਧ 'ਚ ਖੜਨਾ ਪੈਂਦਾ। ਸਾਡੀ ਜੇ ਜਿਵੇਂ ਇੰਨੀ ਆਸਾਨੀ ਨਾਲ ਕਹਿੰਦੇ ਨੇ ਆ ਕੇ ਗੱਲ ਦੱਸਣ, ਜੇ ਇੰਨੀ ਆਸਾਨੀ ਨਾਲ ਸਾਡੀ ਗੌਰਮੈਂਟ ਗੱਲ ਸੁਣਨ ਲੱਗ ਜਾਵੇ ਤਾਂ ਕੀ ਕਹਿਣੇ ਜੀ। ਜਿਹੜੇ ਇਹ ਵਾਅਦੇ ਕਰਕੇ bhagwant mann ਜੀ ਆਏ ਸੀ, ਉਹ ਕਿਹੜਾ ਸੁਣਦੇ ਨੇ? ਤੁਸੀਂ ਐਂ ਦੇਖ ਲਓ, ਇਹਦਾ ਆਪ ਨੇ ਬੀਜੇਪੀ ਦੇ ਜਿਹੜੇ ਮੁਲਾਜ਼ਮ ਸੀ, ਉਹਨਾਂ ਨੇ ਆ ਕੇ ਪੰਜਾਬ ਦੇ ਧਰਤੀ ਤੇ ਆ ਕੇ ਆਪਣੇ ਤੇ ਬੰਬ ਚਲਾਏ। bhagwant mann ਜੀ ਨੇ ਇੱਕ ਵਾਰ ਵੀ ਰਪਟ ਦਰਜ ਕਰਨ ਦੀ ਉਹਦੀ ਨਹੀਂ, ਕੋਈ ਵੀ ਐਕਟੀਵਿਟੀ ਹੋਵੇ ਉਹਦੀ ਰਪਟ ਦਰਜ ਹੁੰਦੀ ਹੈ।
ਹੁਣ ਅੱਗੇ ਜੀ ਤੁਸੀਂ ਕਿੱਦਾਂ ਦਾ, ਜੇ ਹੋਰ ਕਿਤੇ ਆਉਂਦੇ ਨੇ, ਪਿੰਡਾਂ 'ਚ ਆਉਂਦੇ ਨੇ, ਤੁਹਾਡਾ ਜਿਹੜਾ ਵਿਰੋਧ ਪ੍ਰਦਰਸ਼ਨ ਹੈ ਇਦਾਂ ਹੀ ਜਾਰੀ ਰਹੂਗਾ?
ਜਿੱਥੇ ਸਾਨੂੰ ਪਤਾ ਚੱਲੂਗਾ ਜੀ ਤੇ ਜਿੱਦਣ ਸਾਡਾ ਟਾਈਮ ਲੱਗੂਗਾ, ਅਸੀਂ ਜ਼ਰੂਰ ਜਾ ਕੇ ਉਹਨਾਂ ਦੇ ਉਲਟ ਝੰਡੀਆਂ ਦਿਖਾਵਾਂਗੇ ਦੱਸਣ ਦੀ। ਸਾਡਾ ਸਿਰਫ ਇੰਨਾ ਹੈਗਾ ਵੀ ਜਿਹੜੀ ਪਬਲਿਕ ਹੋਰ ਆਉਂਦੀ ਹੈ ਉਹਨਾਂ ਵੱਲ ਅਟਰੈਕਟ ਨਾ ਹੋਵੇ। ਇਹ ਨਾ ਹੋਵੇ ਵੀ ਆਪਣੇ ਨੌਜਵਾਨ ਮੁੰਡੇ ਜਿਹੜੇ ਅਟਰੈਕਟ ਹੋ ਕੇ ਬੀਜੇਪੀ ਵੱਲ ਜਾ ਰਹੇ ਨੇ, ਉਹ ਕੰਮ ਨਾ ਹੋਵੇ। ਇਹ ਗੱਲੋਂ ਸਾਡਾ ਮਕਸਦ ਇਹੀ ਹੈ ਸਿਰਫ ਵੀ ਜਿਹੜੇ ਪੰਜਾਬੀ ਨੇ ਤੇ ਪੰਜਾਬ ਨਾਲ ਪ੍ਰੇਮ ਕਰਦੇ ਨੇ, ਉਹ ਦੇਖ ਕੇ, ਕੰਮ ਦੇਖ ਕੇ, ਇਹਨਾਂ ਦੀਆਂ ਕਰਤੂਤਾਂ ਦੇਖ ਕੇ, ਐਕਟੀਵਿਟੀ ਦੇਖ ਕੇ ਤੇ ਇਹਨਾਂ ਨੂੰ ਜੁਆਇਨ ਕਰਨ, ਨਾ ਕਿ ਦੇਖਾ ਦੇਖੀ। ਇਹਨਾਂ ਦਾ ਕੋਈ ਸੁੱਖਿਆ ਨਹੀਂ ਹੋਇਆ ਵੀ ਇਹੀ ਸਰਕਾਰ ਬਣਾਉਣਗੇ। ਐਤਕੀ ਦੇਖ ਲਿਓ, ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਊ। ਇਕੱਲੇ ਪੰਜਾਬ 'ਚ ਨਹੀਂ, ਬਾਹਰਲੀਆਂ ਸਟੇਟਾਂ 'ਚ ਵੀ ਇਹਨਾਂ ਦਾ ਬੁਰਾ ਹਾਲ ਹੋਣ ਵਾਲਾ ਹੈ। ਤੁਸੀਂ ਮੋਦੀ ਜੀ ਤੇ ਅਮਿਤ ਸ਼ਾਹ ਦੀ ਜਾਂ ਮਰਜ਼ੀ ਤੁਸੀਂ ਤਸਵੀਰਾਂ ਦੇਖ ਲਿਓ, ਮੂੰਹ ਤੇ ਸਿੱਕਰੀ ਆਈ ਪਈ ਹੁੰਦੀ ਹੈ। ਇਹਨਾਂ ਨੂੰ ਪਤਾ ਹੁਣ ਵੀ ਸਾਡੀ ਆਉਣ ਵਾਲੇ ਸਮੇਂ 'ਚ ਹਾਰ ਹੋਣੀ ਹੈ ਤੇ ਹਾਰ ਤੋਂ ਬਾਅਦ 'ਚ ਜਿਹੜੇ ਇਹਨਾਂ ਨੇ ਕੰਮ ਕਰੇ ਨੇ ਗਲਤ, ਉਹਨਾਂ ਦੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੀ ਸਰਕਾਰ ਆਵੇ, ਇਹਨਾਂ ਦੇ ਕੀਤੀਆਂ ਹੋਈਆਂ ਕਰਤੂਤਾਂ ਤੇ ਇਹਨਾਂ ਤੇ ਕਾਰਵਾਈ ਕਰੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਵਜਿੰਦਰ ਸਿੰਘ ਜੋਗੀ। ਸੋ ਹੋਰ ਵੀ ਬਾਈ ਜੀ ਨੇ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਅਵਤਾਰ ਸਿੰਘ ਦਿਹਾੜ ਜੀ, ਭਾਰਤੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਭਾਦਸੋਂ ਪ੍ਰਧਾਨ ਹਾਂਜੀ।
ਜੀ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਅੱਜ ਬੀਜੇਪੀ ਦੇ ਸੀਨੀਅਰ ਆਗੂ ਪਹੁੰਚੇ ਨੇ, ਪਰ ਕਿਸਾਨਾਂ ਦੀ ਗਿਣਤੀ ਬਹੁਤ ਘੱਟ ਆ ਬਾਈ ਜੀ, ਉੱਦਾਂ ਨਹੀਂ ਦਿਖਾਈ ਦਿੱਤੇ ਕਿਸਾਨ।
ਕਿਸਾਨ ਬਾਈ ਜੀ ਬਹੁਤ ਜਗ੍ਹਾ ਵੰਡੇ ਨੇ ਤੇ ਸੰਭੂ ਮੇਨ ਬਾਰਡਰ ਤੇ, ਤੇ ਦੂਜੀ ਜਗ੍ਹਾ ਸੰਭੂ ਸਟੇਸ਼ਨ ਤੇ, ਤੇ ਉਧਰੋਂ ਖਨੌਰੀ, ਠੀਕ ਹੈ, ਇਦਾਂ ਉਲਝੇ ਵੇ ਨੇ, ਠੀਕ ਹੈ, ਤਾਂ ਕਰਕੇ ਥੋੜੀ ਜਿਹੀ ਘੱਟ ਹੈ ਗਿਣਤੀ, ਪਰ ਨਹੀਂ ਕਿਸਾਨਾਂ ਦੀ ਗਿਣਤੀ ਤਾਂ ਬਾਈ ਜੀ ਬਹੁਤ ਹੈ।
ਕਿਤੇ ਨਾ ਕਿਤੇ ਇਹ ਤਾਂ ਨਹੀਂ ਹੈਗਾ ਵੀ ਜਾਂ ਰੋਸ ਘਟ ਗਿਆ ਜਾਂ ਚਾਹੁੰਦੇ ਨੇ ਕਿ ਚਲੋ ਜੀ ਹੁਣ ਲੰਘ ਗਿਆ ਟਾਈਮ, ਇਦਾਂ ਦਾ ਤਾਂ ਨਹੀਂ ਕੁਛ ਜਿਹੜਾ ਹੁਣ ਦਿਖ ਰਿਹਾ ਹੈ?
ਨਹੀਂ ਨਾ ਭਾਜੀ, ਬਿਲਕੁਲ ਨਹੀਂ। ਤੇ ਪਰਸੋਂ ਅਸੀਂ ਸਟੇਸ਼ਨ ਤੇ ਸੀ, ਠੀਕ ਹੈ, ਤੇ ਪੁਲਿਸ ਪ੍ਰਸ਼ਾਸਨ ਬਹੁਤ ਇਕੱਠਾ ਹੋਣ ਲੱਗਿਆ ਤੇ ਅਸੀਂ ਸੋਚਿਆ ਕਿ ਪੁਲਿਸ ਪ੍ਰਸ਼ਾਸਨ ਇੰਨਾ ਕਿਉਂ ਤੇਜ਼ ਹੋ ਰਿਹਾ ਵੀ ਸਾਨੂੰ ਚੱਕਣ ਦੇ ਚੱਕਰ ਦੇ ਵਿੱਚ ਹੈ। ਤੇ ਹੌਲੀ ਹੌਲੀ ਇੱਕ ਐਸਪੀ ਨਾਲ ਗੱਲ ਹੋਈ ਤੇ ਉਹ ਮੈਨੂੰ ਕਹਿੰਦਾ, ਬਾਈ ਜੀ ਵੀ ਕੋਈ ਟੈਨਸ਼ਨ ਨਹੀਂ ਤੁਹਾਡੀ, ਤੇ ਸਾਡੇ ਕੋਲ ਇੱਕ ਰਿਪੋਰਟ ਆਈ ਤੀ ਵੀ ਅੱਜ ਤੁਹਾਡੇ ਤੇ ਬੀਜੇਪੀ ਅਟੈਕ ਕਰੂਗੀ।
ਰਾਤ ਨੂੰ ਵੀ, ਤਾਂ ਅਸੀਂ ਪ੍ਰਸ਼ਾਸਨ ਤੇਜ਼ ਕਰਿਆ, ਠੀਕ ਹੈ ਜੀ। ਤੇ ਬੀਜੇਪੀ ਦੀ ਇਹ ਸੋਚ ਸੀ, ਤੇ ਬੀਜੇਪੀ ਜਦ ਆਹ ਕੁਛ ਕਰਦੀ ਹੈ ਤੇ ਆਪਣੇ ਲੋਕ ਚਾਹੇ ਹੈਪੀ ਆਪਣਾ ਸਰਦਾਰ, ਇਹਦਾ ਕੀ ਹੱਕ ਹੈ ਯਾਰ ਇਹਨੂੰ ਬੀਜੇਪੀ ਵਾਲਿਆਂ ਨੂੰ ਘਰੇ ਬੁਲਾਉਣ ਦਾ? ਠੀਕ ਹੈ, ਇਹ ਵੀ ਇੱਕ ਪੇਂਡੂ ਹੈ, ਜੱਟ ਜ਼ਿਮੀਂਦਾਰ ਹੈ, ਤੇ ਬੀਜੇਪੀ ਆਪਣੇ ਨਾਲ ਧੱਕਾ ਕਰਦੀ ਹੈ, ਘਰੇ ਬੁਲਾ ਰਿਹਾ।
ਕਿਤੇ ਨਾ ਕਿਤੇ ਫਰਕ ਤਾਂ ਪਿਆ ਬਾਈ, ਲੋਕ ਬੀਜੇਪੀ ਜੁਆਇਨ ਕਰ ਰਹੇ ਨੇ, ਪਿੰਡਾਂ 'ਚ ਆਉਣ ਲੱਗ ਗਏ ਲੀਡਰ, ਕਿਤੇ ਨਾ ਕਿਤੇ ਘਾਟਾਂ ਤਾਂ ਆਗੂਆਂ ਦੀਆਂ ਹੀ ਨੇ।
ਨਹੀਂ ਨਹੀਂ ਨਹੀਂ, ਉਹ ਜਿਹੜੇ ਚੋਰ ਨੇ ਜਿਨ੍ਹਾਂ ਨੂੰ ਕੋਈ ਪਰਚਿਆਂ ਦਾ, ਜਿਵੇਂ ਰਵਨੀਤ ਬਿੱਟੂ ਹੈ, ਠੀਕ ਹੈ, ਉਹ ਆਪਣੇ ਘਾਬਲੇ ਤੋਂ ਡਰ ਗਿਆ, ਜਿਵੇਂ ਨਾ ਸਾਧੂ ਪਹਿਲਾਂ ਉਲਝਾਤਾ ਤਾ।
ਬਹੁਤ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਜਥੇਬੰਦੀਆਂ ਦਾ ਫੰਡ ਇਕੱਠਾ ਕਰਨ ਟਾਈਮ ਇਹ ਦਿਖਦੀਆਂ ਨੇ, ਉਹ ਦਿਖਦੀਆਂ ਨਹੀਂ। ਅੱਜ ਬਾਈ ਜੀ ਸਾਬਤ ਵੀ ਹੋਇਆ ਏ, ਬਹੁਤ ਸਾਰੇ ਆਗੂ ਜਿਹੜੇ ਇੱਥੋਂ ਦੇ ਮੇਨ ਸੀਗੇ, ਹਾਲਾਂਕਿ ਕਹਿ ਰਹੇ ਨੇ ਕਿ ਹਾੜੀ ਦਾ ਸੀਜ਼ਨ ਆ, ਪਰ ਮੇਨ ਆਗੂ ਨੇ ਜਿਹੜੇ ਭਾਦਸੋਂ ਬਲਾਕ ਦੇ ਜਾਂ ਨਾਭੇ ਦੇ ਜਾਂ ਪਟਿਆਲੇ ਜ਼ਿਲ੍ਹੇ ਦੇ, ਉਹ ਦਿਖਾਈ ਨਹੀਂ ਦਿੱਤੇ। ਕਿਤੇ ਨਾ ਕਿਤੇ ਫੰਡ ਟਾਈਮ ਤਾਂ ਸਾਰੇ ਆ ਜਾਂਦੇ ਨੇ, ਲੋਕ ਕਹਿੰਦੇ ਨੇ ਇਹ ਅਸੀਂ ਨਹੀਂ ਬਈ, ਹੁਣ ਦਿਖਾਈ ਨਹੀਂ ਦੇ ਰਹੇ।
ਭਾਰਸੋਂ ਖੜਾ ਮੈਂ, ਭਾਰਸੋਂ ਵਾਲੇ ਬਲਾਕ
ਤੁਸੀਂ ਖੜੇ ਹੋ, ਹੋਰ ਬਹੁਤ ਸਾਰੀਆਂ ਨੇ ਬਾਈ ਜੀ। ਡਕੌਂਦੇ ਪਿੰਡ ਦੇ ਵਿੱਚ ਆ, ਡਕੌਂਦੇ ਪਿੰਡ ਦਾ
ਡਕੌਂਦੇ ਪਿੰਡ ਦੇ ਜਦੋਂ ਡਾਕਟਰ ਬਲਕਾਰ ਸਿੰਘ ਵੀਰੇ ਪੂਰੇ ਹੋ ਗਏ, ਉਹ ਤੋਂ ਬਾਅਦ ਕਿਸੇ ਹੋਰ ਦੇ ਪੱਲੇ ਪੈ ਗਈ, ਠੀਕ ਹੈ। ਇਹ ਪਿੰਡ ਦੇ ਵਿੱਚ ਹਜੇ ਨਹੀਂ ਤੀ ਸਿਆਣਪ ਜੇ ਤਾਂ
ਪੂਰੇ ਪਿੰਡ ਦੇ ਲੋਕਾਂ ਨਾਲ ਗੱਲ ਹੋਈ ਆ, ਕਹਿੰਦੇ ਜੀ ਡਕੌਂਦਾ ਜਥੇਬੰਦੀ ਤਾਂ ਉਰੇ ਸਾਨੂੰ ਜੇ ਕੋਈ ਇਕੱਠ ਹੁੰਦਾ, ਮੀਟਿੰਗ ਹੁੰਦਾ, ਉਹ 'ਚ ਵੀ ਨਹੀਂ ਬੁਲਾਉਂਦੇ।
ਵੀਰੇ ਤਾਂ ਹੀ ਨਹੀਂ ਬੁਲਾਉਂਦੇ ਵੀ ਇਹ ਨਾ ਉੱਪਰ ਹੋ ਜਾਣ, ਅਸੀਂ ਉੱਪਰ ਰਹੀਏ, ਹੀਰੋ ਅਸੀਂ ਰਹੀਏ।
ਕਿਤੇ ਨਾ ਕਿਤੇ ਆਪਣੇ ਵਿੱਚ ਹੈਗੇ ਫਰਕ ਕਿਸਾਨ ਸੋ ਇਹ ਕਿਸਾਨ ਜਥੇਬੰਦੀਆਂ ਦੇ ਆਗੂ ਸੀਗੇ ਅਵਜਿੰਦਰ ਸਿੰਘ ਜੋਗੀ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ, ਤੇ ਅਵਤਾਰ ਸਿੰਘ ਦਿਆਗੜ੍ਹ ਸਰਜੀਤ ਫੂਲ ਦੀ ਜਥੇਬੰਦੀ ਤੋਂ।
ਹੈਗਾ ਥੋੜਾ ਹੈਗਾ, ਇਹ ਨਹੀਂ ਆਪਾਂ ਕਹਿੰਦੇ ਵੀ ਨਹੀਂ।
ਤੇ ਇਹ ਕਿਸਾਨ ਇੱਥੇ ਪਹੁੰਚੇ ਨੇ, ਇਹਨਾਂ ਨੇ ਵਿਰੋਧ ਕੀਤਾ ਹੈ। ਬੀਜੇਪੀ ਦੇ ਸੀਨੀਅਰ ਆਗੂ ਹਰਜੀਤ ਗਰੇਵਾਲ ਇੱਥੇ ਪਹੁੰਚੇ ਨੇ। ਸੋ ਇਹ ਕਹਿ ਰਹੇ ਨੇ ਕਿ ਕਿਸਾਨਾਂ ਤੇ ਜਿਹੜਾ ਤਸ਼ੱਦਦ ਹੋਇਆ ਏ, ਉਹਦੇ ਕਾਰਨ ਅਸੀਂ ਵਿਰੋਧ ਕਰ ਰਹੇ ਹਾਂ ਤੇ ਇਹ ਵਿਰੋਧ ਹੁੰਦਾ ਰਹੂਗਾ। ਫਿਲਹਾਲ ਅੱਗੇ ਕੀ ਹੁੰਦਾ ਏ, ਕਦੋਂ ਕਿਸਾਨਾਂ ਦੇ ਮਸਲੇ ਹੱਲ ਹੁੰਦੇ ਨੇ, ਕਦੋਂ ਕਿਸਾਨ ਨੇ ਜਿਹੜੇ ਉਹ ਵਿਰੋਧ ਕਰਨੋਂ ਹਟਦੇ ਨੇ, ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।